ਸਤਿ ਸ਼੍ਰੀ ਅਕਾਲ ਜੀ, ਤੁਸੀਂ ਜੁੜੇ ਹੋ BOL Punjabi Nu ਦੇ ਨਾਲ ਤੇ ਮੈਂ ਹਾਂ ਤੁਹਾਡਾ ਦੋਸਤ ਅਤੇ ਹੋਸਟ ਸੋਨੀ ਢਿੱਲੋਂ। ਅਹ ਪੰਜਾਬੀ ਦੁਨੀਆ ਦੇ ਕਿਸੇ ਕੋਨੇ ਦੇ ਵਿੱਚ ਵੀ ਗਏ ਹੋਣ, ਅਹ ਉੱਥੇ ਉਹ ਆਪਣੇ ਨਾਲ ਪੰਜਾਬ ਦਾ ਗੀਤ ਸੰਗੀਤ ਅਤੇ ਪੰਜਾਬ ਦੀ ਮਾਂ ਖੇਡ kabaddi ਨੂੰ ਲੈ ਕੇ ਗਏ ਨੇ। ਵਿਦੇਸ਼ਾਂ ਦੇ ਵਿੱਚ kabaddi ਬਹੁਤ ਪ੍ਰਫੁੱਲਤ ਹੋਈ ਹੈ, ਪਰ ਅਕਸਰ ਅਹ, ਦੇਖਿਆ ਜਾਂਦਾ, ਅਕਸਰ ਇਹ ਗੱਲ ਹੁੰਦੀ ਹੈ ਕਿ ਜਦੋਂ ਕਦੇ ਵੀ ਕੈਨੇਡਾ, ਅਮਰੀਕਾ, ਇੰਗਲੈਂਡ ਦੀ ਜਾਂ ਫਿਰ ਆਸਟ੍ਰੇਲੀਆ, ਨਿਊਜ਼ੀਲੈਂਡ ਦੀ ਗੱਲ ਚੱਲਦੀ ਹੈ ਤਾਂ ਇਹ ਗੱਲ ਅਕਸਰ ਤੁਰ ਪੈਂਦੀ ਹੈ ਕਿ ਇਹਨਾਂ ਦੇਸ਼ਾਂ ਦੇ ਵਿੱਚ ਵੀ ਉਹੀ ਖਿਡਾਰੀ kabaddi ਖੇਡਦੇ ਨੇ ਜਿਨ੍ਹਾਂ ਨੂੰ ਅਸੀਂ ਪੰਜਾਬ ਦੇ ਵਿੱਚ ਖੇਡਣ ਦੇਖਦੇ ਹਾਂ। ਕਿਉਂ ਜਿਹੜੇ ਵਿਦੇਸ਼ੀ ਖਿਡਾਰੀ ਨੇ, ਕਿਉਂ ਜਿਹੜੇ ਵਿਦੇਸ਼ਾਂ ਦੇ ਵਿੱਚ ਪੈਦਾ ਹੋਏ ਖਿਡਾਰੀ ਨੇ ਉਹ ਆਪ kabaddi ਨਹੀਂ ਖੇਡਦੇ, ਜਾਂ ਫਿਰ ਜਿਹੜੇ ਖਿਡਾਰੀ ਵਿਦੇਸ਼ਾਂ ਦੇ ਵਿੱਚ ਆ ਕੇ ਵਸ ਜਾਂਦੇ ਨੇ ਉਹਨਾਂ ਦੇ ਬੱਚੇ kabaddi ਕਿਉਂ ਨਹੀਂ ਖੇਡਦੇ? ਆਸਟ੍ਰੇਲੀਆ, ਨਿਊਜ਼ੀਲੈਂਡ ਦੇ ਵਿੱਚ ਪਿਛਲੇ ਕੁਝ ਸਮੇਂ ਤੋਂ ਅਹ, kabaddi ਪੂਰੇ ਜੋਬਨ ਤੇ ਹੈ, ਪਰ ਇਸ ਦੇ ਨਾਲ ਨਾਲ ਹੀ ਅਹ, kabaddi ਦੇ ਉੱਪਰ ਜਿਹੜੇ ਸਵਾਲ ਨੇ, kabaddi ਨੂੰ ਲੈ ਕੇ ਅਹ, ਜਿਹੜੇ ਕੰਸਰਨਸ ਨੇ ਉਹ ਵੀ ਆਪਣੇ ਜੋਬਨ ਦੇ ਉੱਪਰ ਨੇ ਕਿ ਕਿਉਂ ਆਸਟ੍ਰੇਲੀਆ ਦੇ ਵਿੱਚ ਪੈਦਾ ਹੋਏ ਬੱਚੇ kabaddi ਨਹੀਂ ਖੇਡਦੇ। ਅੱਜ ਤੁਹਾਡੇ ਉਹਨਾਂ ਸਾਰੇ ਸ਼ਿਕਵਿਆਂ ਨੂੰ ਦੂਰ ਕਰਨ ਦੀ ਕੋਸ਼ਿਸ਼ ਕਰਨੀ ਹੈ, ਕਿਉਂਕਿ BOL Punjabi Nu ਤੇ ਅਸੀਂ ਅਹ, ਇੱਕ ਉੱਦਮ ਕੀਤਾ ਹੋਇਆ ਹੈ, ਅਸੀਂ ਇੱਕ ਕੋਸ਼ਿਸ਼ ਕਰ ਰਹੇ ਹਾਂ ਕਿ ਆਸਟ੍ਰੇਲੀਆ ਦੀ kabaddi ਨੂੰ ਅਸੀਂ ਨੈਕਸਟ ਲੈਵਲ ਤੱਕ ਲੈ ਕੇ ਜਾਣਾ, ਉਸ ਨੈਕਸਟ ਲੈਵਲ ਦੇ ਵਿੱਚ ਸਾਡੀਆਂ ਜਨਰੇਸ਼ਨ ਨੂੰ kabaddi ਦੇ ਨਾਲ ਜੋੜਨਾ। kabaddi ਦੀਆਂ ਅਹ, ਮੈਲਬਨ ਦੇ ਵਿੱਚ ਕਈ ਸਾਰੀਆਂ ਅਜਿਹੀਆਂ ਟੀਮਾਂ ਨੇ ਜਿਨ੍ਹਾਂ ਨੇ ਹੁਣ ਆਪਣੀਆਂ ਜੂਨੀਅਰ ਟੀਮ ਸਟਾਰਟ ਕੀਤੀਆਂ ਨੇ, ਉਹਨਾਂ ਦੀ ਪ੍ਰੈਕਟਿਸ ਹੁੰਦੀ ਹੈ। ਅਹ, ਪਿੱਛੇ ਜਿਹੇ ਸਾਊਥ ਆਸਟ੍ਰੇਲੀਆ ਦੇ ਕਸਬੇ ਰਿਵਰਲੈਂਡ ਦੇ ਵਿੱਚ kabaddi ਦਾ ਇੱਕ ਟੂਰਨਾਮੈਂਟ ਕਰਵਾਇਆ ਗਿਆ। ਉਸ kabaddi ਦੇ ਟੂਰਨਾਮੈਂਟ ਦੇ ਵਿੱਚ ਅਹ, ਮੈਲਬਨ ਤੋਂ ਅਹ, ਅਹ, ਆਜ਼ਾਦ kabaddi ਕਲੱਬ ਦੀ ਟੀਮਾਂ, ਜਿਹੜੀਆਂ ਜੂਨੀਅਰ ਟੀਮਾਂ ਸੀਗੀਆਂ, ਉਹ ਗਈਆਂ ਤੇ ਉੱਥੇ ਉਹਨਾਂ ਨੇ ਅ, ਆਪਣੇ ਮੈਚ ਖੇਡੇ ਤੇ ਸ਼ਾਨਦਾਰ ਪ੍ਰਾਪਤੀਆਂ ਕੀਤੀਆਂ। ਰਿਵਰਲੈਂਡ ਦੇ ਉਸ ਟੂਰਨਾਮੈਂਟ ਦੇ ਵਿੱਚ ਇੱਕ ਹੋਰ ਸ਼ਾਨਦਾਰ ਪ੍ਰਾਪਤੀ ਰਹੀ ਆਜ਼ਾਦ kabaddi ਕਲੱਬ ਦੀ, ਉਹ ਸੀ ਕਿ ਉੱਥੋਂ ਦੇ ਦੋ ਬੱਚੇ ਅ, ਜਿਨ੍ਹਾਂ ਨੂੰ ਬੈਸਟ ਸਟਾਪਰ ਤੇ ਬੈਸਟ ਰੇਡਰ ਦੇ ਇਨਾਮ ਦੇ ਨਾਲ ਸਨਮਾਨ ਕੀਤਾ ਗਿਆ। ਉਹ ਦੋਨੋਂ ਬੱਚੇ, ਉਹ ਦੋਨੋਂ kabaddi ਦੇ ਖਿਡਾਰੀ ਅੱਜ ਮੇਰੇ ਨਾਲ BOL Punjabi Nu ਦੇ ਸਟੂਡੀਓ ਦੇ ਵਿੱਚ ਨੇ। ਆਓ ਤੁਹਾਡੀ ਮੁਲਾਕਾਤ ਉਹਨਾਂ ਨਾਲ ਕਰਵਾਉਂਦੇ ਹਾਂ, ਗੱਲਾਂ ਕਰਦੇ ਹਾਂ ਉਹਨਾਂ ਦੀਆਂ kabaddi ਨੂੰ ਲੈ ਕੇ ਕੀ ਕੀ ਹੋਪਸ ਨੇ, ਅ, kabaddi ਬਾਰੇ ਕੀ ਸੋਚਦੇ ਨੇ, ਉਹਨਾਂ ਬਾਰੇ ਵੀ ਆਪਾਂ ਗੱਲ ਕਰਾਉਣੀ ਆ। ਪਰ ਆਓ ਸਭ ਤੋਂ ਪਹਿਲਾਂ ਤੁਹਾਡੀ ਮੁਲਾਕਾਤ ਕਰਾਉਂਦੇ ਹਾਂ ਵੀਰ ਪ੍ਰਤਾਪ ਤੇ ਹੁਸਨ ਸੰਧੂ ਨਾਲ। ਭਾਈ ਸਤਿ ਸ਼੍ਰੀ ਅਕਾਲ, ਸਵਾਗਤ
ਸਤਿ ਸ਼੍ਰੀ ਅਕਾਲ ਜੀ ਭਾਜੀ,
ਸਤਿ ਸ਼੍ਰੀ ਅਕਾਲ ਜੀ।
ਹੈ। ਕਿਵੇਂ ਹੋ, ਠੀਕ ਹੋ?
thank you ਜੀ। ਵਧੀਆ ਜੀ ਵਧੀਆ।
ਐਨ ਕਾਇਮ ਜੀ।
ਆਪਾਂ ਅ, ਜਦੋਂ ਇਹ ਡਿਸਾਈਡ ਕੀਤਾ ਸੀ ਨਾ, ਅ, ਅ, ਤੁਹਾਡੇ ਜਿਹੜੇ ਕੋਚਿਸ ਨੇ ਉਹਨਾਂ ਨੇ ਵੀ ਡਿਸਾਈਡ ਕੀਤਾ ਕਿ ਹੁਣ ਆਪਾਂ ਜੂਨੀਅਰ ਟੀਮਾਂ ਬਣਾਉਣੀਆਂ ਨੇ, ਅ, ਮੈਨੂੰ ਇਹੀ ਹੁੰਦਾ ਸੀਗਾ ਕਿ ਜੂਨੀਅਰ ਟੀਮ ਬਣਨ ਦੇ ਵਿੱਚ ਦੋ ਢਾਈ ਤਿੰਨ ਸਾਲ ਦਾ ਟਾਈਮ ਲੱਗੂਗਾ।
ਹਾਂਜੀ।
ਪਰ ਪਹਿਲੀ ਗੱਲ ਤਾਂ ਤੁਹਾਨੂੰ ਕੰਗ੍ਰੈਚੁਲੇਸ਼ਨਸ ਕਿ ਤੁਸੀਂ ਬਹੁਤ ਥੋੜੇ ਸਮੇਂ ਦੇ ਵਿੱਚ ਅ, ਆਪਣੀ ਟੀਮ ਵੀ ਬਣਾ ਲਈ ਆ ਤੇ ਉਸ ਤੋਂ ਬਾਅਦ ਅ, ਕਈ kabaddi ਖਿਡਾਰੀ ਜਦੋਂ ਖੇਡਣ ਲੱਗਦੇ ਨੇ ਨਾ, ਉਹ kabaddi ਖਿਡਾਰੀਆਂ ਨੂੰ ਬਹੁਤ ਟਾਈਮ ਲੱਗ ਜਾਂਦਾ, maybe five year up to ten year ਕਿ ਉਹ ਕਿਸੇ ਟੂਰਨਾਮੈਂਟ ਦੇ ਵਿੱਚ ਬੈਸਟ ਸਟਾਪਰ ਜਾਂ ਬੈਸਟ ਰੇਡਰ ਦਾ ਜਿਹੜਾ ਪ੍ਰਾਈਜ਼ ਉਹਨਾਂ ਨੂੰ ਮਿਲੇ।
ਹਾਂਜੀ
ਪਰ ਤੁਸੀਂ ਲੱਕੀ ਹੋ, ਬਹੁਤ ਛੋਟੇ ਸਮੇਂ ਦੇ ਵਿੱਚ ਤੁਸੀਂ ਇਹ ਪ੍ਰਾਪਤੀ ਕੀਤੀ ਆ, ਉਹਦੇ ਲਈ ਤੁਹਾਨੂੰ ਦੋਨਾਂ ਨੂੰ ਮੇਰੇ ਵੱਲੋਂ ਕੰਗ੍ਰੈਚੁਲੇਸ਼ਨਸ। ਤੇ ਹੁਣ ਆਪਾਂ ਗੱਲ ਕਰਨੀ ਆ, ਪਹਿਲਾਂ ਆਪਾਂ ਉੱਥੋਂ ਹੀ ਸ਼ੁਰੂ ਹੁੰਨੇ ਆ ਜਿਹੜੇ ਟੂਰਨਾਮੈਂਟ ਤੇ ਤੁਸੀਂ ਜਾ ਕੇ ਆਏ ਹੋ, ਕਿਵੇਂ ਦਾ ਰਿਹਾ ਟੂਰਨਾਮੈਂਟ? ਮੈਂ ਜੇ ਅੱਛਾ ਪਹਿਲਾਂ ਮੈਨੂੰ ਆਪਾਂ ਦਰਸ਼ਕਾਂ ਦੀ ਜਾਣਕਾਰੀ ਲਈ ਵੀ ਦੱਸ ਦਈਏ, ਹੁਸਨ ਤੁਸੀਂ ਸੀਗੇ ਬੈਸਟ ਰੇਡਰ ਉੱਥੇ, ਹਨਾ?
ਹਾਂਜੀ ਹਾਂਜੀ ਹਾਂਜੀ, ਮੈਂ ਬੈਸਟ ਰੇਡਰ ਜੀ।
ਹੁਸਨ ਸੰਧੂ ਬੈਸਟ ਰੇਡਰ ਰਿਹਾ ਰਿਵਰਲੈਂਡ ਦੇ ਉਸ ਟੂਰਨਾਮੈਂਟ ਦਾ, ਤੇ ਵੀਰ ਪ੍ਰਤਾਪ ਰਿਹਾ ਬੈਸਟ ਸਟਾਪਰ।
ਹਾਂਜੀ।
ਵੀਰ, ਹੁਣ ਜਦੋਂ ਤੁਸੀਂ ਉੱਥੇ ਜਾਂਦੇ ਹੋ, ਉਦੋਂ ਪਹਿਲਾਂ ਕਿੰਨੇ ਟਾਈਮ ਦੀ ਤੁਹਾਡੀ kabaddi ਨਾਲ ਸਾਂਝ ਆ?
ਦੇਖੋ ਜੀ, kabaddi ਤਾਂ ਸ਼ੁਰੂ ਤੋਂ ਦੇਖਦੇ ਹਾਂ, ਜਦੋਂ ਮੈਂ ਛੋਟਾ ਸੀਗਾ ਘਰੇ ਪਾਪਾ ਨਾਲ ਵੀ ਸ਼ੁਰੂ ਤੋਂ ਖੇਡੀ ਆ ਅਤੇ ਪ੍ਰੋਪਰਲੀ ਕਹਿ ਲਓ ਜੀ, ਜ ਸਾਡੇ ਕੋਚ ਹੈਗੇ ਜਸਪਾਲ ਗਰੇਵਾਲ, ਉਹਨਾਂ ਨੇ ਸਾਨੂੰ ਕੋਚਿੰਗ ਪਿਛਲੇ ਦੋ ਤਿੰਨ ਮਹੀਨੇ ਤੋਂ ਸ਼ੁਰੂ ਕੀਤੀ ਸੀ ਅਤੇ ਉੱਧਰੋਂ ਆਪਾਂ ਸ਼ੁਰੂ ਕੀਤੀ ਟ੍ਰੇਨਿੰਗ ਪ੍ਰੋਪਰ ਅਤੇ ਉਹਨਾਂ ਨੇ ਸਾਨੂੰ ਤਿਆਰ ਕੀਤਾ ਜਿਹੜਾ ਰਿਵਰਲੈਂਡ ਦੇ ਵਿੱਚ ਟੂਰਨਾਮੈਂਟ ਸੀ ਜੀ।
ਹਾਂ। ਹੂੰ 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 ਜੀ, ਇਹ ਮਤਲਬ ਪਿਛਲੇ ਦੋ ਤਿੰਨ ਮਹੀਨਿਆਂ ਦੀ ਤਿਆਰੀ ਸੀ, ਉਸ ਤੋਂ ਪਹਿਲਾਂ ਤੁਸੀਂ ਕਦੇ kabaddi
ਉਸ ਤੋਂ ਪਹਿਲਾਂ ਕਦੀ ਪ੍ਰੋਫੈਸ਼ਨਲੀ ਨਹੀਂ। ਹਾਂ, ਨਾ ਜੀ, ਨਾ ਜੀ।
ਨਹੀਂ ਖੇਡੀ, ਹੈ ਨਾ? ਸੇਮ ਵਿਦ
ਹਾਂਜੀ, ਸੇਮ ਹੀ ਆ ਜੀ, ਬਸ ਤਿੰਨ ਚਾਰ ਮਹੀਨੇ ਹੀ ਹੋਏ।
ਹੂੰ
ਪਹਿਲਾਂ ਮੇਰੇ ਤਾਇਆ ਜੀ ਮੇਰੇ ਨਾਲ ਹੀ ਰਹਿੰਦੇ, ਉਹ ਦੇਖਦੇ ਸੀ ਇੱਦਾਂ ਫੋਨ 'ਤੇ, ਫਿਰ ਮੈਂ ਹੌਲੀ ਹੌਲੀ ਮੈਂ ਵੀ ਵੇਖਣੀ ਸ਼ੁਰੂ ਕਰਤੀ ਜੀ। ਫਿਰ ਮੈਨੂੰ ਇੱਦਾਂ ਪਿਆਰ ਜਿਵੇਂ ਪੈ ਗਿਆ ਵੀ ਇੱਕ ਹਿਸਾਬ ਦਾ kabaddi ਨਾਲ, ਫਿਰ ਆਪਾਂ ਸ਼ੁਰੂ ਕਰਤੀ ਖੇਡਣੀ।
ਹਾਂ ਹੂੰ ਅੱਛਾ, ਆਪਾਂ ਇੱਕ ਹੋਰ ਜਿਹੜੀ ਗੱਲ ਕਰਨੀ ਆ, ਵੀਰ ਤੁਹਾਡੀ ਉਮਰ ਕਿੰਨੀ ਆ?
ਹਾਂਜੀ।
ਮੇਰੀ ਉੱਨੀ ਸਾਲ ਹੈ ਜੀ।
ਉੱਨੀ ਸਾਲ। ਤੇ ਹੁਸਨ ਸਤਾਰਾਂ ਸਾਲ।
ਮੇਰੀ ਸਤਾਰਾਂ ਸਾਲ ਜੀ।
ਤੇ ਤੁਸੀਂ ਖੇਡਦੇ ਹੋ ਅੰਡਰ ਉੱਨੀ, ਅੰਡਰ ਇੱਕੀ, ਤੇ ਤੁਸੀਂ
ਟਵੰਟੀ ਵਨ ਜੀ।
ਮੈਂ ਵੀ ਅੰਡਰ ਟਵੰਟੀ ਵਨ।
ਅੰਡਰ ਇੱਕੀ ਦੋਨੇ।
ਹਾਂਜੀ।
ਸੋ ਦੋ ਟੀਮਾਂ ਨੇ ਆਜ਼ਾਦ kabaddi ਕਲੱਬ ਦੀਆਂ ਜਿਹੜੀਆਂ ਬਣਵਾਈਆਂ, ਉਹਨਾਂ ਨੇ ਬਣਾਈਆਂ ਹੋਈਆਂ ਨੇ, ਜਿਨ੍ਹਾਂ ਦੇ ਵਿੱਚ ਦੋ ਅਲੱਗ-ਅਲੱਗ ਗਰੁੱਪ ਰੱਖੇ ਹੋਏ ਨੇ, ਅੰਡਰ ਇੱਕੀ ਤੇ ਅੰਡਰ ਸਤਾਰਾਂ।
ਜੀ।
ਇਹ ਦੋਨੇ ਬੱਚੇ, ਦੋਨੇ kabaddi ਖਿਡਾਰੀ ਇੱਕੀ ਸਾਲਾਂ ਤੋਂ ਥੱਲੇ ਵਾਲੀਆਂ ਟੀਮਾਂ ਦੇ ਵਿੱਚ ਖੇਡਦੇ ਨੇ। ਹੁਣ ਤੁਸੀਂ ਦੱਸਿਆ ਕਿ ਘਰੇ ਤੁਹਾਡੇ kabaddi ਦੇਖਦੇ ਹੁੰਦੇ ਸੀ।
ਹਾਂਜੀ।
ਹੁਸਨ, kabaddi ਕੋਈ ਖੇਡਦਾ ਵੀ ਸੀ ਪਰਿਵਾਰ ਦੇ ਵਿੱਚੋਂ?
ਪਹਿਲਾਂ ਜੀ ਮੇਰੇ ਪੜਦਾਦਾ ਜੀ ਸਰਦਾਰ ਵੀਰ ਸਿੰਘ ਜੀ, ਉਹ ਖੇਡਦੇ ਸੀ ਪਹਿਲਾਂ ਅਤੇ ਘੁਲਦੇ ਵੀ ਰਹੇ ਸੀ, ਵੀ ਉੱਥੋਂ ਕਹਿ ਲਓ ਵੀ ਖੂਨ 'ਚ ਆ ਥੋੜ੍ਹੀ ਬਹੁਤੀ।
ਹੂੰ ਹੂੰ ਹੂੰ
ਹਾਂਜੀ।
ਕਿਹੜਾ ਪਿੱਛੋਂ ਜੇ ਦੱਸਿਆ ਵੀ ਪਿੰਡ ਕਿਹੜਾ ਤੁਹਾਡਾ?
ਆਪਣਾ ਜੀ ਮਨਾਵਾ, ਖੇਮਕਰਨ ਦੇ ਲਾਗੇ।
ਹੂੰ ਤੇ ਵੀ ਤੁਹਾਡਾ?
ਹਾਂਜੀ, ਜ਼ਿਲ੍ਹਾ।
ਮੇਰਾ ਜੀ ਗੁਰੂ ਕਾ ਕੋਠਾ ਹੈ ਜੀ, ਬਠਿੰਡੇ ਕੋਲੇ।
ਬਠਿੰਡੇ ਕੋਲੇ।
ਹਾਂਜੀ।
ਸੋ ਇੱਕ ਹੈਗਾ ਭਾਈ ਮਾਝੇ ਵਾਲਾ ਭਾਊ, ਇੱਕ ਬਠਿੰਡੇ ਵਾਲਾ ਬਾਈ।
ਹਾਂਜੀ।
ਸੋ ਅੱਛਾ, ਤੁਹਾਡੇ ਫੈਮਿਲੀ ਦੇ ਵਿੱਚ ਤੁਸੀਂ ਦੱਸਿਆ ਕਿ ਉਹ ਖੇਡਦੇ ਰਹੇ ਨੇ, ਤੇ ਵੀ ਤੁਹਾਡੇ ਇੱਧਰ ਫੈਮਿਲੀ ਚ
ਹਾਂਜੀ।
ਨਾ ਜੀ, ਸਾਡੇ ਇੱਧਰ ਕੋਈ ਨਹੀਂ ਜੀ, ਬਸ ਦੇਖਦੇ ਸੀਗੇ
ਵੈਸੇ ਹੀ ਦੇਖਣ ਨੂੰ? ਅੱਛਾ, ਮੈਂ ਜੇ ਕੱਲੇ ਕੱਲੇ ਤੋਂ ਮੈਂ ਸਵਾਲ ਪੁੱਛਦਾ, ਕੀ ਚੰਗਾ ਲੱਗਦਾ kabaddi ਦੇ ਵਿੱਚ?
ਜੀ। ਦੇਖੋ ਜੀ, ਇਹ ਇਹੋ ਜਿਹੀ ਸਪੋਰਟ ਹੈ ਜਿਹਦੇ 'ਚ ਤੁਹਾਨੂੰ ਜ਼ੋਰ ਦੀ ਵੀ ਲੋੜ ਹੈ, ਐਜਿਲਿਟੀ ਦੀ ਲੋੜ ਹੈਗੀ ਹੈ, ਸਪੀਡ ਦੀ ਲੋੜ ਹੈਗੀ ਹੈ।
ਹੂੰ ਹੂੰ ਹੂੰ
ਇਹ ਹੈਗੀ ਕੰਬੀਨੇਸ਼ਨ ਕਹ ਲਓ ਸਾਰੀ ਸਪੋਰਟਾਂ ਦੀਆਂ।
ਹੂੰ
ਉਹਦੇ 'ਚ ਫਿਰ ਇਹ ਹੈਗਾ ਕਿ ਤੁਸੀਂ ਡਿਫਰੈਂਟ ਡਿਫਰੈਂਟ ਆਪਦੀ ਕੁਆਲਿਟੀਜ਼ ਲੈ ਕੇ ਆਉਣੀ ਪੈਂਦੀਆਂ। ਕਈ ਸਪੋਰਟਸ ਹੁੰਦੀਆਂ ਜਿਹਦੇ 'ਚ ਪਿਓਰਲੀ ਜ਼ੋਰ ਹੁੰਦਾ, ਕਈ ਬਿਲਕੁਲ ਸਪੀਡ ਵਾਲੀ ਹੁੰਦੀਆਂ।
ਹੂੰ ਹੂੰ ਹੂੰ
ਇਹਦੇ 'ਚ ਕੰਬੀਨੇਸ਼ਨ ਹੈਗਾ ਅਤੇ ਇਹਦੇ 'ਚ ਆਪਦਾ ਸੱਭਿਆਚਾਰ ਦਿਸਦਾ, ਤਾਂ ਕਰਕੇ ਇਹ ਚੀਜ਼ ਸਾਨੂੰ ਬੜੀ ਪਸੰਦ ਆਈ।
ਹੂੰ ਹੂੰ What about you, Husan?
ਹਾਂਜੀ, ਵੀ ਜਿੱਦਾਂ ਇਹਨਾਂ ਨੇ ਕਿਹਾ ਵੀ ਕੰਬੀਨੇਸ਼ਨ ਆ ਡਿਫਰੈਂਟ ਡਿਫਰੈਂਟ ਸਪੋਰਟਾਂ ਦੀ, ਅਤੇ ਇੱਕ ਨਾਲੇ ਇਹਦੇ ਵਾਸਤੇ ਵੀ ਜ਼ਿਆਦਾ ਪੈਸੇ ਨਹੀਂ ਚਾਹੀਦੇ ਸਟਾਰਟ ਕਰਨ ਵਾਸਤੇ, ਵੀ ਇਹ ਨਹੀਂ ਵੀ ਇਕਵਿਪਮੈਂਟ ਜਿਵੇਂ ਕ੍ਰਿਕਟ ਹੋ ਗਈ, ਸੋਕਰ ਹੋ ਗਿਆ, ਬਸ ਇੱਕ ਕੱਛਾ ਪਾ ਲਓ ਅਤੇ ਚਲੋ ਮੈਦਾਨ 'ਚ।
ਹੂੰ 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 ਮਤਲਬ ਕੋਈ ਜ਼ਿਆਦਾ ਵੀ ਇਹ ਨਹੀਂਗਾ ਵੀ ਸਪੋਰਟਿੰਗ ਗੇਅਰ ਲੈਣੇ ਪੈਂਦੇ ਨੇ, ਹਨਾ?
ਹਾਂਜੀ। ਜੀ। ਹਾਂਜੀ।
kabaddi ਬਾਰੇ ਜਿਵੇਂ ਹੁਸਨ ਨੇ ਕਿਹਾ ਨਾ, kabaddi ਦੁਨੀਆ ਦੀ ਸਭ ਤੋਂ ਸਸਤੀ ਖੇਡਣ ਵਾਲੀ ਗੇਮ ਆ। ਇੱਕ ਕੱਛੇ ਦੇ ਨਾਲ ਤੁਸੀਂ ਜਾ ਕੇ ਗਰਾਊਂਡ ਦੇ ਵਿੱਚ ਆਪਣੀ ਖੇਡ ਪ੍ਰਤਿਭਾ ਨੂੰ ਨਿਖਾਰ ਸਕਦੇ ਹੋ। ਪਰ ਇਸ ਸਸਤੀ ਗੇਮ ਨੂੰ ਅਸੀਂ ਅਕਸਰ ਜਿਹੜੇ ਕਮੈਂਟੇਟਰ ਨੇ ਉਹਨਾਂ ਤੋਂ ਸੁਣਦੇ ਹੁੰਦੇ ਆ ਕਿ kabaddi ਕੱਖਾਂ ਦੀ ਸੀ, ਉਹਨੂੰ ਲੱਖਾਂ ਦੀ ਕਰਤਾ ਤੇ ਲੱਖਾਂ ਡਾਲਰਾਂ ਦੀ ਕਰਤਾ ਜਿਹੜੇ ਐਨ ਆਰ I ਵੀਰ ਨੇ। ਤੇ ਹੁਣ ਐਨ ਆਰ I ਉਹ ਭਾਵੇਂ Canada, America, England, Australia, New Zealand ਕਿਤੇ ਵੀ ਰਹਿੰਦੇ ਹੋਣ, ਹੁਣ ਜਦੋਂ ਉਹਨਾਂ ਦੇ ਆਪਣੇ ਬੱਚੇ ਮੈਦਾਨਾਂ ਦੇ ਵਿੱਚ ਆਏ ਨੇ ਨਾ, ਹੁਣ ਅਸਲ ਦੇ ਵਿੱਚ ਜਿਹੜੀ kabaddi ਆ ਉਹ ਸਾਡੇ ਸਾਹਮਣੇ ਆਉਣੀ ਆ। ਹੁਣ ਰਿਵਰਲੈਂਡ ਵਾਲੇ ਦੇ ਵਿੱਚ ਜਦੋਂ ਤੁਸੀਂ ਗਏ, ਕਿੰਨੀਆਂ ਜਿਹੜੀਆਂ ਸੀਗੀਆਂ ਹੁਸਨ ਰੇਡ ਤੁਸੀਂ ਸੀ ਨਾ, ਕਿੰਨੀਆਂ ਰੇਡਾਂ ਪਾਈਆਂ?
ਹਾਂਜੀ। ਮੈਂ ਮੈਨੂੰ ਲੱਗਦਾ ਗਿਆਰਾਂ ਜਾਂ ਬਾਰਾਂ ਪਾਈਆਂ ਸੀ ਫਾਈਨਲ ਵਾਲੇ ਮੈਚ 'ਚ।
ਹੂੰ ਫਾਈਨਲ ਮੈਚ।
ਹਾਂਜੀ।
ਹੂੰ ਤੇ ਆਪਾਂ ਕਿੰਨੇ ਜੱਫੇ ਲਾਏ?
ਜੱਫੇ ਮੇਰੇ ਖਿਆਲ ਲੱਗ ਗਏ ਸੀਗੇ ਦਸ ਬਾਰਾਂ।
ਹੂੰ ਤੇ ਇਹ ਹੁਣ ਜਿਵੇਂ kabaddi ਦੇ ਦੋ, ਮਤਲਬ ਆਪਾਂ ਦੇਖ ਦੋ ਪਾਰਟ ਹੁੰਦੇ ਨੇ, ਇੱਕ ਹੁੰਦਾ ਰੇਡ ਕਰਨੀ, ਇੱਕ ਹੁੰਦਾ ਸਟਾਪਰ, ਹਨਾ?
ਹਾਂਜੀ।
ਤੁਸੀਂ ਆਪ ਡਿਸਾਈਡ ਕੀਤਾ ਸੀਗਾ ਕਿ ਮੈਂ ਰੇਡ ਪਾਇਆ ਕਰਨੀ ਆ ਤੇ ਮੈਂ ਜੱਫੇ ਲਾਉਣੇ ਨੇ, ਕਿ ਕੋਚ ਨੇ ਤੁਹਾਨੂੰ ਦੱਸਿਆ, ਕਿ ਤੁਹਾਡਾ ਇੰਟਰਸਟ ਕਿੱਧਰ ਸੀ?
ਕੋਚ ਸਾਹਿਬ ਨੇ ਸਾਨੂੰ ਸ਼ੁਰੂਆਤ 'ਚ ਪੁੱਛਿਆ ਸੀ ਤੁਹਾਡਾ ਕਿੱਧਰਲੇ ਪਾਸੇ ਮਨ ਲੱਗਦਾ, ਫਿਰ ਕੋਚ ਸਾਹਿਬ ਨੇ ਸਾਨੂੰ ਉਸ ਹਿਸਾਬ ਨਾਲ ਹੀ ਤਿਆਰ ਕੀਤਾ ਕਿ ਜਿਹਨੇ ਜੱਫੇ ਲਾਉਣੇ ਫਿਰ ਉਹ ਜੱਫੇ ਦੀ ਤਿਆਰੀ ਕਰੇ ਅਤੇ ਜਿਹੜੇ ਰੇਡਰ ਨੇ ਫਿਰ ਉਹ ਰੇਡ ਹਿਸਾਬ ਨਾਲ ਟ੍ਰੇਨਿੰਗ ਕਰਦੇ।
ਹੂੰ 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 ਬਿਲਕੁਲ।
ਹਾਂਜੀ, ਵੀ ਉਹਨਾਂ ਨੇ ਪੁੱਛਿਆ ਸੀ ਵੀ ਤੁਹਾਨੂੰ ਤੁਹਾਡੇ ਮਨ ਨੂੰ ਕੀ ਜ਼ਿਆਦਾ ਵਧੀਆ ਲੱਗਦਾ, ਵੀ ਤੁਸੀਂ ਰੇਡ ਪਾਉਣਾ ਚਾਹੋਗੇ ਤੇ ਜਾਂ ਜੱਫੇ ਲਾਉਣਾ ਚਾਹੋਗੇ, ਫਿਰ ਉਸ ਹਿਸਾਬ ਨਾਲ ਆਪਾਂ ਟ੍ਰੇਨਿੰਗ ਕੀਤੀ।
ਹੂੰ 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 ਮੈਂ ਨਾ ਇੱਕ ਗੱਲ ਹੁਸਨ ਬਾਰੇ, ਹਾਲਾਂਕਿ ਜਿੰਨੇ ਵੀ kabaddi ਖਿਡਾਰੀ ਮੈਂ ਉੱਥੇ ਦੇਖਦਾ, ਵੀਹ ਇੱਕੀ ਜਾਣੇ ਨੇ ਉਹ ਖੇਡਦੇ ਹੁੰਦੇ ਨੇ, ਸਾਰੇ ਮੇਰੇ ਬੱਚਿਆਂ ਵਰਗੇ ਨੇ ਤੇ ਸਾਰੇ ਮੇਰੇ ਫੇਵਰਟ ਨੇ, ਹਨਾ। ਜਦੋਂ ਮੈਂ ਉਹਨਾਂ ਨੂੰ ਖੇਡਦਾ ਦੇਖਦਾ, ਉੱਥੇ ਪ੍ਰੈਕਟਿਸ ਕਰਦੇ ਆ, ਹਾਲਾਂਕਿ ਇੱਕ ਪਾਸੇ ਕੋਚ ਲੱਗੇ ਹੁੰਦੇ ਨੇ, ਪਰ ਉਹ ਕੋਚ ਤੋਂ ਬਿਨਾਂ ਵੀ ਕੋਚ ਦੀ ਅੱਖ ਦੇ ਪਿੱਛੇ ਇਹਨਾਂ ਦੀ ਖਾਸੀਅਤ ਆ ਕਿ ਇਹ ਆਪਸ ਦੇ ਵਿੱਚ kabaddi ਦੀ ਗੱਲ ਕਰਦੇ ਨੇ ਜਦੋਂ ਉੱਥੇ ਪ੍ਰੈਕਟਿਸ ਕਰਦੇ ਹੁੰਦੇ ਨੇ। ਮੈਂ ਪਰ ਉਹਨਾਂ ਸਾਰੇ ਵੀਹਾਂ ਇੱਕੀਆਂ ਦੇ ਵਿੱਚੋਂ ਹੁਸਨ ਮੇਰਾ ਫੇਵਰਟ ਆ। ਇਹ ਮੇਰਾ ਫੇਵਰਟ ਕਿਉਂ ਆ?
ਬਸ ਭਾਜੀ।
Mark my words on the camera, ਕਿਉਂਕਿ ਇਹ ਰੇਡਰ ਆ ਤੇ ਆਉਣ ਵਾਲੇ ਪੰਜਾਂ ਸਾਲਾਂ ਦੇ ਵਿੱਚ ਜੇ ਆਸਟ੍ਰੇਲੀਆ ਦੀ ਧਰਤੀ ਦੇ ਉੱਪਰ ਇਹ ਲਗਾਤਾਰ ਖੇਡਦਾ ਰਿਹਾ ਤਾਂ ਤੁਹਾਨੂੰ ਹਰਜੀਤ ਬਰਾੜ ਬਾਜੇਖਾਨੇ ਵਾਲੇ ਦੀ ਯਾਦ ਆ ਜਿਹੜੀ ਉਹ ਆਉਣੀ ਆਉਣੀ ਆ।
Thank you ਜੀ।
ਇਹ ਇਸ ਦਾ ਜਿਹੜਾ ਇਹਦਾ ਸਰੀਰ ਆ, ਜਿਹੜੀ ਇਹਦੀ ਸਰੀਰਕ ਬਣਤਰ ਆ ਕੁਦਰਤ ਵੱਲੋਂ, ਉਹ ਭਲਵਾਨੀ ਦਿੱਖ ਵਾਲੀ ਆ ਤੇ ਸਟਾਈਲ ਵੀ ਜਿਹੜਾ ਹਰਜੀਤ ਬਰਾੜ ਹਰਜੀਤ ਬਰਾੜ ਬਾਜੇਖਾਨੇ ਵਾਲਾ ਉਹਦੇ ਵਰਗਾ ਹੀ ਆ। kabaddi ਦੇ ਵਿੱਚ ਤੁਹਾਡਾ ਕੋਈ ਫੇਵਰਟ ਪਲੇਅਰ ਹੁਸਨ ਤੇਰਾ?
ਮੇਰਾ ਜੀ ਅੱਜ ਦੇ ਟਾਈਮ 'ਤੇ ਕਹਿ ਲਓ ਅੰਬਾ, ਅੰਬਾ ਸੁਰ ਸਿੰਘ ਵਾਲਾ ਕਹਿ ਹੋ ਗਿਆ, ਹੋਰ ਵੀ ਬਹੁਤ ਨੇ, ਪਰ ਮੇਰਾ ਅੱਜ ਦੇ ਟਾਈਮ 'ਤੇ ਅੰਬਾ ਜਿਵੇਂ।
ਹੂੰ ਹੂੰ ਤੇ ਵੀਰ ਆਪਣਾ?
ਹਾਂਜੀ।
ਮੈਨੂੰ ਪਲਾ ਪਾਲਾ ਜਲ ਜਲਾਲਪੁਰੀਆ ਜੀ ਅਤੇ ਆਪਣਾ ਖੁਸ਼ੀ ਦੁੱਗਾ ਵਾਲਾ, ਦੋਵੇਂ ਪਿਆਰੇ ਲੱਗਦੇ।
ਹੂੰ ਦੁੱਗਾ ਵਾਲਾ ਖੁਸ਼ੀ ਤੇ ਪਾਲਾ ਜਲਾਲਪੁਰੀਆ, ਬਿਲਕੁਲ ਜੀ।
ਹਾਂਜੀ।
ਹੁਣ ਪਾਲੇ ਹੁਣਾਂ ਨੂੰ ਖੇਡਦਿਆਂ ਨਾ ਜਿੰਨੀ ਤੁਹਾਡੀ ਉਮਰ ਆ ਉਨੀ ਉਹਨਾਂ ਨੂੰ ਮੈਦਾਨ ਦੇ ਵਿੱਚ ਖੇਡਦਿਆਂ ਨੂੰ ਹੋ ਗਈ ਹੈ ਨਾ। ਮੈਂ ਅਕਸਰ ਜਿਵੇਂ ਤੁਸੀਂ ਵੀ ਕਿਹਾ ਨਾ ਵੀ kabaddi ਦੇ ਵਿੱਚ ਸਾਰੀਆਂ ਚੀਜ਼ਾਂ ਹੁੰਦੀਆਂ ਨੇ, kabaddi ਦੇ ਬਾਰੇ ਮੇਰੀ ਜਿਹੜੀ ਪਰਸਨਲ ਥਿੰਕਿੰਗ ਆ ਹਨਾ, ਮੈਨੂੰ ਲੱਗਦਾ ਹੁੰਦਾ ਨਾ kabaddi three S ਦਾ ਮੇਲ ਆ, ਜਿਹਦੇ ਵਿੱਚ ਸਟਰੈਂਥ ਆ, ਸਟੈਮਨਾ ਤੇ ਤੀਸਰੀ ਚੀਜ਼ ਆ ਸਪੋਰਟਸਮੈਨਸ਼ਿਪ ਦੀ।
ਹਾਂਜੀ।
ਕਿਉਂਕਿ ਜਦੋਂ kabaddi ਖੇਡਣੀ ਆ ਤੁਹਾਨੂੰ ਸਟਰੈਂਥ ਹੋਣੀ ਜ਼ਰੂਰੀ ਆ, ਨਾਲ ਦੀ ਨਾਲ ਸਟੈਮਨਾ ਹੋਣਾ ਬਹੁਤ ਜ਼ਰੂਰੀ ਆ। ਪਰ ਇੱਕ ਗੱਲ ਆਪਾਂ ਯਾਦ ਰੱਖਣੀ ਆ ਕਿ ਸਪੋਰਟਸਮੈਨਸ਼ਿਪ ਹੋਣੀ ਉਦੋਂ ਵੀ ਜ਼ਰੂਰੀ ਆ। ਆਪਾਂ ਦੇਖਦੇ ਹਾਂ kabaddi ਦੇ ਵਿੱਚ ਸਭ ਤੋਂ ਵੱਧ ਲੜਾਈਆਂ ਹੁੰਦੀਆਂ ਨੇ। ਹੁਣ ਜੇ ਕਿਸੇ ਰੇਡਰ ਨੇ ਕਿਸੇ ਸਟਾਪਰ ਦੇ ਮਾਰਤੀ ਹਨਾ, ਉਹ ਪਰ ਉਹ ਗਰਾਊਂਡ ਦੇ ਵਿੱਚ ਹੀ ਰਹਿ ਜਾਂਦਾ ਹਨਾ, ਉਹ ਬਾਹਰ ਨਹੀਂ ਲੈ ਕੇ ਆਉਂਦੇ।
ਹਾਂਜੀ। ਹਾਂਜੀ।
ਇਸੇ ਤਰੀਕੇ ਨਾਲ ਤੁਸੀਂ ਵੀ ਜਦੋਂ ਇਨ ਫਿਊਚਰ ਹੁਣ ਆਪਦੀ ਕਰਨੀ ਆ, ਹੋ ਸਕਦਾ ਕਦੇ ਗਲਤੀ ਨਾਲ ਕਿਸੇ ਤੋਂ ਕਿਤੇ ਲੱਗ ਗਿਆ ਹੋਵੇ, ਸਪੋਰਟਸਮੈਨਸ਼ਿਪ ਜ਼ਰੂਰ ਰੱਖਣੀ ਆ।
ਰੱਖਣੀ, ਹਾਂਜੀ।
ਹੁਣ ਵਾਪਸ ਆਉਂਦੇ ਆ ਤੁਹਾਡੀ ਖੁਰਾਕ ਦੇ ਵੱਲ, ਕਿਉਂਕਿ kabaddi ਜਿਹੜੀ ਆ ਨਾ ਉਹ ਜਿੰਨਾ ਗਰਾਊਂਡ ਦੇ ਵਿੱਚ ਸਮਾਂ ਮੰਗਦੀ ਆ ਓਨਾ ਹੀ ਮੰਗਦੀ ਆ ਘਰ ਦੀ ਕਿਚਨ ਦੇ ਵਿੱਚ। ਖਾਣ ਪੀਣ ਦੇ ਮਾਮਲੇ ਦੇ ਵਿੱਚ ਫਿਰ ਕੀ ਕੀ ਜਿਹੜੀ ਖਾਸ ਮਤਲਬ ਡਾਈਟ ਦਾ ਧਿਆਨ ਰੱਖਦੇ ਹੋਣੇ ਤੁਸੀਂ?
ਹਾਂਜੀ। ਹਾਂਜੀ, ਜਿਵੇਂ ਮੈਂ ਹੁਣ ਨੋਨ ਵੈਜ ਖਾ ਲੈਂਦਾ।
ਹੂੰ
ਮੈਂ ਹੁਣ ਆਂਡੇ, ਚਿਕਨ ਚੁਕਨ ਹੋ ਗਿਆ, ਬੱਕਰਾ ਇੱਕ ਬਣਾ ਲਈਦਾ ਹਫ਼ਤੇ 'ਚੋਂ।
ਹੂੰ
ਬਾਕੀ ਹੁਣ ਐਡ ਕਰਨੇ ਆਪਾਂ ਛੋਲੇ ਛਾਲੇ ਹੋ ਗਏ, ਜਿਵੇਂ ਦਾਲ ਭਿਉਂ ਕੇ ਰੱਖ ਲਈ, ਸੈਲਡ ਸੁਲਡ ਇੱਦਾਂ ਬਣਾ ਲਿਆ।
ਹੂੰ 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 ਤੇ ਵੀਰ ਆਪਾਂ?
ਹਾਂਜੀ।
ਮੇਰੀ ਜੀ ਪਿਓਰ ਵੈਜੀਟੇਰੀਅਨ ਡਾਇਟ ਹੈਗੀ ਹੈ ਜੀ।
ਹੂੰ
ਸੋ ਵੈਸੇ ਤਾਂ ਆਪਣਾ ਜਿਹੜਾ ਦੇਸੀ ਖੁਰਾਕ ਹੈਗੀ ਹੈ, ਦਾਲ ਰੋਟੀ, ਇਹ 'ਤੇ ਜ਼ਿਆਦਾ ਜ਼ੋਰ ਰਹਿੰਦਾ, ਦੁੱਧ, ਘਿਓ, ਮੱਖਣ।
ਹੂੰ
ਪਰ ਇਹ ਹੈ ਕਿ ਬਾਹਰ ਦਾ ਵੀ ਖਾਧਾ ਜਾਂਦਾ।
ਹੂੰ
ਅੱਜ ਕੱਲ੍ਹ ਜਿਵੇਂ ਯੂਨੀ ਜਾਂਦੇ ਆ, ਪੜ੍ਹਾਈ ਕਰਦੇ ਆ, ਤਾਂ ਫਿਰ ਮੱਲੋ ਮੱਲੀ ਖਾਇਆ ਵੀ ਜਾਂਦਾ। ਪਰ ਇਹ ਹੈ ਕਿ ਜਿਹੜਾ ਖਾਂਦੇ ਆ, ਸਾਡੇ ਇਹ ਹੁੰਦਾ ਗੋਲ ਕਿ ਆਪਾਂ ਪਚਾਉਣਾ ਹੈਗਾ, ਜਿੰਮ ਵਿੱਚ ਜ਼ੋਰ ਲਾਉਣਾ ਹੈ, ਗਰਾਊਂਡ ਵਿੱਚ ਜ਼ੋਰ ਲਾਉਣਾ, ਇਹ ਚੀਜ਼ ਆਪਾਂ ਨਾਲ ਜ਼ਰੂਰ ਰੱਖਦੇ ਹਾਂ ਜੀ।
ਹੂੰ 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 ਆ ਸਵਾਦ ਵਾਲੀ ਗੱਲ ਆ। ਹੁਣ ਇੱਕ ਸਟਾਪਰ ਤੇ ਇੱਕ ਰੇਡਰ ਬੈਠਾ, ਇੱਕ ਨਾਨ ਵੈਜ ਆ, ਇੱਕ ਵੈਜੀਟੇਰੀਅਨ ਆ। ਦੋਨਾਂ ਨੇ ਆਪਦੇ ਆਪਦੇ ਤਰੀਕੇ ਨਾਲ, ਹੁਣ ਜਿੰਨੇ ਤੁਹਾਡੇ ਸਵਾਲ ਨੇ ਨਾ ਇਸੇ ਇੰਟਰਵਿਊ 'ਚ ਨਿਕਲੇ ਆਉਣੇ ਨੇ। ਜੇਕਰ ਤੁਸੀਂ ਕਹਿੰਦੇ ਹੋ ਕਿ ਯਾਰ ਸਾਡੀ ਫੈਮਿਲੀ ਵੈਜੀਟੇਰੀਅਨ ਆ, ਤਾਂ ਵੀਰ ਤੁਹਾਡੇ ਸਾਹਮਣੇ ਬੈਠਾ ਹੈ ਨਾ, ਤੁਸੀਂ ਇਹਦੀ ਸਿਹਤ ਦੇਖੋ ਤੇ ਇਹਦੀ ਜਿਹੜੀ ਖੁਰਾਕ ਆ, ਤੁਸੀਂ ਘਰ ਦੀ ਖੁਰਾਕ ਇਹ ਖਾਂਦੇ ਨੇ। ਤੇ ਜੇਕਰ ਤੁਹਾਨੂੰ ਲੱਗਦਾ ਕਿ ਤੁਹਾਡਾ ਬੱਚਾ ਕੁਝ ਵੀ ਖਾਣਾ ਤੁਸੀਂ ਅਲਾਉ ਕਰਦੇ ਹੋ, ਤਾਂ ਹੁਸਨ ਨੇ ਦੱਸਿਆ ਕਿ ਉਹ ਸਾਰਾ ਕੁਝ ਖਾ ਲੈਂਦੇ ਨੇ। ਪਰ ਜਿਹੜੀ ਵੱਡੀ ਗੱਲ ਆ ਜਿਮ ਦੀ ਹੈ ਨਾ, ਜਿਮ ਦੋਨੇ ਜਾਣੇ ਜਾਂਦੇ ਹੋ ਫਿਰ
ਹਾਂਜੀ।
ਹਾਂਜੀ, ਜਿੰਮ ਜਾਈਦਾ।
ਰੈਗੂਲਰ?
ਜਿਮ ਰੈਗੂਲਰ, ਜਿਮ ਅਤੇ ਗਰਾਊਂਡ ਦੋਵੇਂ।
ਹੂੰ ਹੂੰ ਤੇ kabaddi ਦੀ ਪ੍ਰੈਕਟਿਸ ਜੇ ਪੁੱਛ ਲਈਏ ਕਿੰਨੇ ਘੰਟੇ ਕਰਦੇ ਹੋ ਹਫਤੇ 'ਚ?
ਤਿੰਨ ਚਾਰ ਦਿਨ ਮੈਂ ਜਾਂਦਾ ਜਿੰਮ, ਹਾਂਜੀ, ਹਫ਼ਤੇ 'ਚੋਂ। ਹਫ਼ਤੇ 'ਚੋਂ ਲਾ ਲਓ ਵੀ ਚਾਰ ਦਿਨ ਵੀ ਕੀਤੀ, ਦੋ ਘੰਟੇ, ਅੱਠ ਘੰਟੇ ਲਾ ਲਓ ਹਫ਼ਤੇ 'ਚ।
ਹੂੰ
ਹਾਂਜੀ।
ਬਸ।
ਅੱਠ ਅੱਠ ਘੰਟੇ kabaddi ਦੀ ਪ੍ਰੈਕਟਿਸ ਆ।
ਜੀ।
ਹਾਂਜੀ।
ਹੁਣ ਫਿਊਚਰ ਕੀ ਦੇਖਦੇ ਹੋ ਆਪਦਾ kabaddi ਦੇ ਵਿੱਚ?
ਫਿਊਚਰ ਵੀ ਜੇ ਵਧੀਆ ਮਿਹਨਤ ਲਾਵਾਂਗੇ, ਵਧੀਆ ਖਾਵਾਂਗੇ ਵੀ ਵਧੀਆ ਸਟਾਰ ਬਣਾਂਗੇ।
ਹੂੰ ਖੇਡਣੀ ਆ ਹਨਾ, ਕਿਉਂਕਿ ਇਹ ਤਾਂ ਨਹੀਂ ਹੁੰਦਾ ਨਾ ਕਦੇ ਕਦੇ ਅਸਲ 'ਚ ਅਹ, ਸਾਨੂੰ ਅਹ, ਇਹ ਫੀਲ ਹੋਣ ਲੱਗ ਜਾਂਦਾ ਯਾਰ ਬੱਚੇ ਦੀ ਆਪ ਦੀ ਜਿਹੜੀ ਇੱਛਾ ਉਹ ਸ਼ਾਇਦ ਕਿਸੇ ਹੋਰ ਗੇਮ ਦੀ ਹੋਵੇ, ਪਰ ਅਸੀਂ ਉਹਨੂੰ ਧੱਕੇ ਨਾਲ kabaddi ਦੇ ਵਿੱਚ ਲੈ ਕੇ ਜਾਂਦੇ ਹਾਂ, ਫਿਰ ਉਹ ਸਾਲ ਡੇਢ ਸਾਲ ਖੇਡਦਾ, ਉਸ ਤੋਂ ਬਾਅਦ ਕੋਈ ਨਾ ਕੋਈ ਬਹਾਨਾ ਲਾ ਕੇ ਨਿਕਲ ਜਾਂਦਾ।
ਹਾਂਜੀ, ਖੇਡਾਂਗੇ। ਹਾਂਜੀ।
ਸ਼ਾਇਦ ਇੱਕ ਇਹ ਵੀ ਕਾਰਨ ਆ ਕਿ ਜਿਹੜੇ ਅਹ, ਜਦੋਂ ਬਾਹਰ ਆ ਜਾਂਦੇ ਨੇ ਅਸੀਂ, ਸਾਡੇ ਬੱਚੇ ਅੱਗੇ ਜਾ ਕੇ ਨਹੀਂ ਖੇਡਦੇ। ਆਪਾਂ ਬਹੁਤ ਦੇਖਿਆ, ਬਹੁਤ ਸਾਰੇ kabaddi ਦੇ ਖਿਡਾਰੀ ਨੇ ਇੱਥੇ, ਪਰ ਉਹਨਾਂ ਦੇ ਆਪ ਦੇ ਬੱਚੇ ਨਹੀਂ ਖੇਡਦੇ ਹੁੰਦੇ, ਹਨਾ।
ਹਾਂਜੀ।
ਪਰ ਇੱਕ ਗੱਲ ਇਹ ਮੈਨੂੰ ਇਹ ਚੰਗੀ ਲੱਗੀ ਕਿ ਤੁਹਾਡੀ ਬੈਕਗ੍ਰਾਉਂਡ, ਤੁਹਾਡੇ ਕੋਈ ਪੇਰੈਂਟ ਹੀ ਨਹੀਂ ਸੀ ਕਿ ਵੀ ਉਹ kabaddi ਖੇਡਦੇ ਹੁਣ, ਉਹਨਾਂ ਨੇ ਤੁਹਾਨੂੰ ਮਜਬੂਰੀ ਨਾਲ ਲਾਇਆ, ਤੁਸੀਂ ਆਪ ਆਪਣੇ ਸ਼ੌਂਕ ਨਾਲ ਲੱਗੇ ਹੋ, ਹਨਾ।
ਹਾਂਜੀ।
ਜੀ।
ਤੇ ਹੁਣ ਅਹ, ਜੇਕਰ ਮੈਂ ਗੱਲ ਕਰ ਲਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਹੁਣ ਜਿਹੜੇ ਆਸਟ੍ਰੇਲੀਆ ਦੇ ਵਿੱਚ ਟੂਰਨਾਮੈਂਟ ਹੋਣੇ ਨੇ, ਉਹਨਾਂ ਦੇ ਵਿੱਚ ਕੀ ਪਲੈਨਿੰਗ ਆ? ਹਰੇਕ ਟੂਰਨਾਮੈਂਟ ਦੇ ਵਿੱਚ ਪਾਰਟਿਸਿਪੇਟ ਕਰਨਾ?
ਹਾਂਜੀ, ਅਸੀਂ ਤਾਂ ਵੀ ਜਿੱਥੇ ਬੁਲਾ ਲਓਗੇ ਉੱਥੇ ਖੇਡਾਂਗੇ ਜੀ।
ਹੂੰ
ਇਹ ਨਹੀਂ ਆ ਵੀ ਇੱਥੇ ਖੇਡਣਾ, ਉੱਥੇ ਖੇਡਣਾ, ਜਿੱਥੇ ਵੀ ਕੋਈ ਖੁੱਲ੍ਹਾ ਸੱਦਾ ਆਊਗਾ ਅਸੀਂ ਜਾਵਾਂਗੇ, ਖੇਡਾਂਗੇ।
ਹੂੰ ਹੂੰ ਤੇ ਇੱਕ ਚੀਜ਼ ਹੋਰ ਹੁੰਦੀ ਆ kabaddi ਦੇ ਵਿੱਚ, ਅਹ kabaddi ਅਹ, ਨੂੰ ਜਿਹੜੇ ਖਿਡਾਰੀ ਨੇ ਨਾ, ਦੋ ਚੀਜ਼ਾਂ ਨੂੰ ਬਹੁਤ ਪਿਆਰ ਕਰਦੇ ਨੇ, ਇੱਕ kabaddi ਦੀ ਗਰਾਊਂਡ ਨੂੰ, ਦੂਸਰਾ ਆਪਣੇ ਕੋਚ ਨੂੰ।
ਹਾਂਜੀ।
ਗੁਰੂ ਚੇਲੇ ਦਾ ਜਿਹੜਾ ਅਹ, ਅਹ, ਰਿਸ਼ਤਾ ਨਾ, ਉਹ kabaddi ਦੇ ਵਿੱਚ ਸਭ ਤੋਂ ਜ਼ਿਆਦਾ ਮੰਨਿਆ ਜਾਂਦਾ। ਹੁਣ ਜਿਵੇਂ ਤੁਸੀਂ ਦੱਸਿਆ ਕਿ ਤੁਹਾਡੇ ਜਿਹੜੇ ਕੋਚ ਨੇ ਜਸਪਾਲ ਗਰੇਵਾਲ, ਅਹ, ਜਸਪਾਲ ਗਰੇਵਾਲ ਜਾਂ ਉਹਨੂੰ ਮੈਂ ਪਾਲਾ ਸ਼ੁਰਲੀ ਕਹਿ ਲਾਂ, ਕਿਉਂਕਿ ਪਾਲੇ ਵੀਰ ਹੁਣਾਂ ਦਾ ਆਪਣਾ kabaddi ਦੇ ਵਿੱਚ ਰਿਕਾਰਡ ਰਿਹਾ ਕਿ ਉਹ ਬਹੁਤ ਅ, ਵਧੀਆ kabaddi ਖੇਡਦੇ ਰਹੇ ਨੇ। ਉਹਨਾਂ ਦੇ ਪਿੰਡ ਦੀ ਟੀਮ ਬਹੁਤ ਮਸ਼ਹੂਰ ਰਹੀ ਆ ਬਟਾਰੀ ਪਿੰਡ ਤੋਂ। ਹੁਣ ਪਾਲੇ ਵੀਰ ਹੁਣਾਂ ਦੇ ਨਾਲ ਜਦੋਂ ਕਦ ਕੋ ਉੱਥੇ ਹੁੰਨੇ ਹੋ, ਕੋਚ ਘੂਰ ਦਿੰਦਾ, ਗਾਲ ਕੱਢ ਦਿੰਦਾ, ਫੀਲ ਤਾਂ ਨਹੀਂ ਹੁੰਦਾ ਕਿ ਯਾਰ ਉਹ ਕਿਵੇਂ ਮੈਨੂੰ ਬੋਲਦਾ, ਮੈਂ ਕੱਲ ਤੋਂ ਆਇਆ ਨਹੀਂ ਕਰਨਾ?
ਬਿਲਕੁਲ ਨਹੀਂ।
ਨਹੀਂ ਜੀ, ਉਹ ਤਾਂ ਆਪਣੇ ਫਾਇਦੇ ਵਾਸਤੇ ਹੀ ਕਹਿੰਦੇ ਆ।
ਹੂੰ ਹੂੰ
ਹਾਂਜੀ। ਬਾਕੀ ਕੋ ਹਾਂਜੀ ਹਾਂਜੀ ਦੱਸੋ।
ਇੱਕ ਗੱਲ, ਹਾਂ ਹਾਂ, ਨਹੀਂ, ਇੱਕ ਗੱਲ ਮੇਰੀ ਜਿਹੜਾ ਮੇਰੇ ਸਵਾਲ ਦਿਮਾਗ 'ਚ ਆ ਗਿਆ, ਉਹ ਅਹ ਸਰਦਾਰ ਮੱਖਣ ਸਿੰਘ ਜੀ ਡੀਪੀ ਉਹ ਆਏ ਸੀ ਚੜਿੱਕ ਵਾਲੇ, ਅਹ ਉਹਨਾਂ ਨੇ ਵੀ ਇਹਨਾਂ ਬੱਚਿਆਂ ਨਾਲ ਗਰਾਊਂਡ ਦੇ ਵਿੱਚ ਮੁਲਾਕਾਤ ਕੀਤੀ ਤੇ ਇਹਨਾਂ ਨੂੰ ਉਦੋਂ ਵੀ ਟਿਪਸ ਦਿੱਤੇ ਸੀਗੇ ਤੁਹਾਨੂੰ ਖਾਣ ਪੀਣ ਦੇ ਵੀ, ਸਟੈਮਨੇ ਦੇ ਵੀ, ਪ੍ਰੈਕਟਿਸ ਦੇ ਵੀ, ਉਹ ਟ੍ਰਿਕਸ ਵੀ ਦੱਸੀਆਂ ਸੀਗੀਆਂ ਜਿਹੜੀਆਂ ਤੁਸੀਂ ਆਪ ਕਰ ਸਕਦੇ ਹੋ।
ਹਾਂਜੀ।
ਪਰ ਉਹਨਾਂ ਨੇ ਇੱਕ ਗੱਲ ਕਹੀ ਸੀਗੀ ਕਿ kabaddi ਦੇਖਣ ਦੇ ਨਾਲ ਜ਼ਿਆਦਾ ਆਉਂਦੀ ਆ, ਕਿਉਂਕਿ ਖੇਡਣਾ ਆਪਾਂ ਲਗਾਤਾਰ ਇੱਕ ਦਿਨ ਚ ਦੋ ਢਾਈ ਤਿੰਨ
ਜੀ।
ਹਾਂਜੀ ਹਾਂਜੀ।
ਘੰਟੇ ਖੇਡ ਲਾਂਗੇ, ਪਰ ਆਪਣੇ ਕੋਲੇ ਅੱਜ ਕੱਲ ਹਰੇਕ ਕੋਲੇ ਫੋਨ ਹੈਗੇ ਨੇ, ਸਾਰਾ ਕੁਝ ਨਾ, ਦੇਖਦੇ ਵੀ ਹੁੰਦੇ ਹੋ kabaddi?
ਜੀ। ਹਾਂਜੀ, ਆਪਾਂ ਦੇਖਦੇ ਹੁੰਦੇ ਹਾਂ ਜੀ,
ਬਹੁਤ ਵੇਖੀ ਦੀ।
ਹੂੰ
ਨਾਲ ਦੇ ਮੁੰਡੇ ਆਲਵੇਜ਼ ਦੇਖਦੇ ਰਹਿੰਦੇ kabaddi, ਅਤੇ ਜਦੋਂ ਟ੍ਰੇਨਿੰਗ ਸੈਸ਼ਨ ਹੁੰਦਾ ਸਾਡਾ, ਫਿਰ ਉਦੋਂ ਆਪਾਂ ਸਾਰੇ ਡਿਸਕਸ ਕਰਦੇ, ਕੋਈ ਨਵੀਂ ਚੀਜ਼, ਕੋਈ ਨਵਾਂ ਤਰੀਕਾ ਫੜਨ ਦਾ ਜਾਂ ਰੇਡ ਪਾਉਣ ਦਾ ਜਦੋਂ ਦਿਸਦਾ, ਆਪਾਂ ਫਿਰ ਉਹ ਚੀਜ਼ ਟਰਾਈ ਵੀ ਕਰਦੇ ਹਾਂ ਕਿ ਕੋਈ ਨਵਾਂ ਟੈਕਟਿਕ ਆਏ ਸਾਡੇ ਕੋਲ ਜਿਹਦੇ ਨਾਲ ਆਪਾਂ ਕੋਈ ਵਧੀਆ ਤਰੀਕੇ ਨਾਲ ਪੁਆਇੰਟ ਪਾਈਏ।
ਹਾਂ ਹੂੰ ਹਾਂ, ਤੇ ਇਸ ਤੋਂ ਇਲਾਵਾ ਅ, ਅ, ਹੁਣ ਆਪਾਂ kabaddi ਤੋਂ ਮੈਦਾਨ ਤੋਂ ਥੋੜਾ ਜਿਹਾ ਬਾਹਰ ਆਉਂਦੇ ਹੋ, ਅ, ਆਪਾਂ ਦਰਸ਼ਕਾਂ ਦੀ ਜਾਣਕਾਰੀ ਲਈ ਵੀ ਦੱਸ ਦਈਏ, ਬਾਏ ਬਰਥ ਤੁਸੀਂ ਆਸਟ੍ਰੇਲੀਆ ਤੋਂ ਹੋ?
ਜੀ।
ਤੁਹਾਡਾ ਬਰਥ
ਮੇਰਾ ਹਾਂਜੀ, ਮੇਰਾ ਇੱਥੇ ਦਾ ਜਨਮ ਹੈ ਜੀ।
ਮੈਂ ਛੋਟੇ ਹੁੰਦੇ ਆਇਆ ਸੀ ਜੀ।
ਕਿੰਨਾ ਛੋਟੇ ਸੀ?
ਮੈਂ ਮੈਨੂੰ ਲੱਗਦਾ ਡੇਢ ਕੁ ਸਾਲ ਦਾ ਸੀ ਜੀ।
ਆਲਮੋਸਟ, ਮਤਲਬ ਜਦੋਂ ਬੱਚਾ ਸਾਲ ਡੇਢ ਸਾਲ ਦਾ ਹੁੰਦਾ ਹੈ ਨਾ, ਉਦੋਂ ਦੇ ਤੁਸੀਂ ਆਏ ਹੋਏ ਹੋ।
ਹਾਂਜੀ। ਹਾਂਜੀ।
ਪਿੰਡ ਕਿਹੜਾ ਲੱਗਦਾ ਰਹਿੰਦਾ?
ਹਾਂਜੀ, ਪਿੰਡ ਲੱਗਦਾ ਰਹਿੰਦਾ, ਸਾਲ ਬਾਅਦ ਗੇੜਾ ਲੱਗਦਾ ਰਹਿੰਦਾ। ਹਾਂਜੀ ਹਾਂਜੀ।
ਜਾਂਦੇ ਰਹਿੰਦੇ ਹੋ ਤੁਸੀਂ ਵੀਰ?
ਜੀ ਜੀ, ਸਾਲ ਦਾ ਪੱਕਾ ਗੇੜਾ।
ਪੱਕਾ ਬਠਿੰਡੇ ਜਾਂਦੇ ਹੋ?
ਹਾਂ ਹਾਂਜੀ ਹਾਂਜੀ।
ਕੀ ਚੰਗਾ ਲੱਗਦਾ, ਆਸਟ੍ਰੇਲੀਆ ਕਿ ਪੰਜਾਬ? ਹਾਲਾਂਕਿ it's hard question, ਕਿਉਂਕਿ ਤੁਸੀਂ ਬਾਈ ਬਰਥ, ਤੁਸੀਂ ਜਿਵੇਂ ਦੱਸਿਆ ਵੀਰ ਇੱਥੇ ਆ, ਤੁਸੀਂ ਵੀ ਆਲਮੋਸਟ ਇੱਥੋਂ ਦੇ ਹੀ ਹੋ ਨਾ।
ਹਾਂਜੀ।
ਕਿਵੇਂ ਕੰਪੈਰੀਜ਼ਨ ਕਰਦੇ ਹੋ ਪੰਜਾਬ ਦਾ ਆਸਟ੍ਰੇਲੀਆ ਦੇ ਨਾਲ?
ਦੇਖੋ ਜੀ, ਪੰਜਾਬ ਦੇ ਵਿੱਚ ਜਾ ਕੇ ਵਧੀਆ ਜ਼ਰੂਰ ਲੱਗਦਾ ਹੈ, ਪਰ ਇਹ ਹੈਗਾ ਕਿ ਆਪਣਾ ਜੰਮਪਲ ਇੱਥੇ ਹੈਗਾ, ਇੱਥੇ ਹੀ ਵੱਡੇ ਹੋਏ ਹਾਂ, ਇਹ ਕਹਿ ਲਓ ਘਰ ਬਣ ਗਿਆ ਆਪਣਾ ਹੁਣ।
ਹੂੰ
ਇਹ ਨਹੀਂ ਹੈਗਾ ਕਿ ਪੰਜਾਬ ਨਾਲ ਕੋਈ ਨਫ਼ਰਤ ਹੈ, ਪੰਜਾਬ ਨਾਲ ਪੂਰਾ ਪਿਆਰ ਹੈਗਾ, ਪਰ ਇਹ ਹੈ ਕਿ ਇੱਥੇ ਆਪਾਂ ਯੂਜ਼ ਟੂ ਹੋ ਗਏ, ਇੱਥੇ ਹੀ ਆਪਾਂ ਵਸਣਾ ਹੈਗਾ, ਪਰ ਇਹ ਹੈ ਕਿ ਪੰਜਾਬ ਨਾਲ ਜੋੜ ਪੱਕਾ ਰਹਿਣਾ।
ਹੂੰ ਹੂੰ ਹਾਂ ਹੂੰ ਤੇ ਪੰਜਾਬੀ ਫਿਰ ਘਰੇ ਪੰਜਾਬੀ ਬੋਲਦੇ ਹੋ,
ਹਾਂਜੀ।
ਹਾਂਜੀ, ਪੰਜਾਬੀ।
ਹਨਾ? ਕਿਉਂਕਿ ਮੈਂ ਦੇਖਿਆ ਇੱਕ ਖਾਸੀਅਤ ਇਹਨਾਂ ਦੀ ਆ, ਜਿਵੇਂ ਵੀਰ ਨੇ ਤਾਂ ਕਿਹਾ ਕਿ ਹਾਲਾਂਕਿ ਹੁਸਨ ਵੀ ਡੇਢ ਸਾਲ ਦਾ ਤਾਂ ਬੱਚਾ ਉਦੋਂ ਬੋਲਣ ਵੀ ਨਹੀਂ ਲੱਗਦਾ, ਪੰਜਾਬੀ ਤੇ ਇਹਨਾਂ ਦੀ ਪਕੜ ਹੈ। ਮੇਰੀ ਅੱਜ ਪਾਲੇ ਨਾਲ ਗੱਲ ਹੋ ਰਹੀ ਸੀ ਜਦੋਂ ਤੁਹਾਡੇ ਕੋਲ ਸਾਹਿਬ ਨਾਲ, ਜਦੋਂ ਤੁਸੀਂ ਇੰਟਰਵਿਊ ਦੇ ਲਈ ਆਉਣਾ ਸੀਗਾ, ਮੈਂ ਉਹਨੂੰ ਇੱਕੋ ਹੀ ਕੁਐਸਚਨ ਪੁੱਛਿਆ ਸੀਗਾ। ਮੈਨੂੰ ਕਹਿੰਦਾ ਵੀ, ਉਹਨੇ ਮੈਨੂੰ ਪੁੱਛਿਆ ਕਿ ਵੀ ਸੋਨੀ ਤੇਰਾ ਕੋਈ ਕੁਐਸਚਨ ਹੈਗਾ ਉਹਨਾਂ ਬਾਰੇ ਪੁੱਛਣਾ? ਮੈਂ ਕਿਹਾ ਵੀ ਉਹ ਪੰਜਾਬੀ ਬੋਲਦੇ ਨੇ? ਉਹ ਕਹਿੰਦਾ ਵੀ ਹਾਂ, ਵੀ ਗਰਾਊਂਡ ਦੇ ਵਿੱਚ ਤਾਂ ਪੰਜਾਬੀ ਬੋਲਦੇ ਨੇ। ਤੇ ਫਿਰ ਉਹਨੇ ਮੈਨੂੰ ਕਿਹਾ, ਕਹਿੰਦਾ ਨਹੀਂ, ਕਹਿੰਦਾ ਦੇ do speak Punjabi, ਹੈ ਨਾ।
ਹਾਂਜੀ।
ਮੈਨੂੰ ਇਸ ਗੱਲ ਦੀ ਬਹੁਤ ਖੁਸ਼ੀ ਆ ਕਿ ਇਹ ਨਹੀਂ ਕਿ ਕਿ ਅਸੀਂ ਸਿਰਫ kabaddi ਨੂੰ ਹੀ ਪਿਆਰ ਕਰਦੇ ਆ, ਵਿਦੇਸ਼ਾਂ ਦੇ ਵਿੱਚ ਆ ਕੇ, ਆਸਟ੍ਰੇਲੀਆ ਦੇ ਵਿੱਚ ਆ ਕੇ ਕਿਵੇਂ ਇਹਨਾਂ ਨੇ, ਇਹਨਾਂ ਦੇ ਮਾਪੇ ਨੇ ਪੰਜਾਬੀ ਨੂੰ ਸਮਝਿਆ, ਪੰਜਾਬੀ ਨੂੰ ਸਾਂਭ ਕੇ ਰੱਖਿਆ ਹੋਇਆ। ਜੇ kabaddi ਮਾਂ ਖੇਡ ਹੈ ਤਾਂ ਪੰਜਾਬੀ ਮਾਂ ਬੋਲੀ ਹੈ, ਹਨਾ। ਅਸੀਂ ਉਹ ਪੜ੍ਹਨੀ ਵੀ ਆ, ਸੁਣਨੀ ਵੀ ਆ, ਬੋਲਣੀ ਵੀ ਆ, ਹਨਾ। ਹੁਣ ਜਦੋਂ ਮੈਦਾਨ ਦੇ ਵਿੱਚ ਜਾਣਾ, ਕੱਲ੍ਹ ਨੂੰ ਹੋ ਸਕਦਾ ਆਉਣ ਵਾਲੇ ਦਿਨਾਂ ਦੇ ਵਿੱਚ ਤੁਸੀਂ ਜਿਹੜੇ ਪੰਜਾਬ ਤੋਂ ਖਿਡਾਰੀ ਆਉਂਦੇ ਆ ਉਹਨਾਂ ਨਾਲ ਤੁਹਾਡੇ ਮੈਚਿਸ ਹੋਇਆ ਕਰਨ, ਹਨਾ, ਫਿਰ ਉਹਨਾਂ ਨੂੰ ਉਵੇਂ ਤਕੜੇ ਹੋ ਕੇ ਮਿਲਣਾ, ਹਨਾ, ਹਨਾ।
ਹਾਂਜੀ, ਬਿਲਕੁਲ। ਹਾਂਜੀ, ਬਿਲਕੁਲ।
ਤੇ ਹੁਣ ਮੈਨੂੰ ਇੱਕ ਗੱਲ ਹੋਰ ਦੱਸੋ, ਤੁਸੀਂ ਦੱਸਿਆ ਕਿ ਅੰਬਾ ਸੁਰ ਸਿੰਘ ਹੀ ਆ ਤੁਹਾਡਾ, ਹਨਾ। ਕਦੇ ਮੌਕਾ ਮਿਲਿਆ ਜਦੋਂ ਉਹ ਇੱਥੇ ਆਉਂਦੇ ਹੁੰਦੇ ਨੇ, ਪਾਲਾ ਹੋ ਗਿਆ, ਖੁਸ਼ੀ ਹੋ ਗਿਆ, ਆਉਂਦੇ ਰਹਿੰਦੇ ਨੇ, ਉਹਨਾਂ ਨੂੰ ਪਰਸਨਲੀ ਮਿਲਣ ਦਾ?
ਨਹੀਂ ਜੀ, ਮੇਰਾ ਇੱਦਾਂ ਮੌਕਾ ਨਹੀਂ ਮਿਲਿਆ, ਦੇਖਿਆ ਜ਼ਰੂਰ ਹੈ ਜੀ, ਪਰ ਇੱਦਾਂ ਮਿਲਿਆ
ਹੂੰ ਹੂੰ
ਮੈਂ ਅੰਬੇ ਨੂੰ ਨਹੀਂ ਅਜੇ ਜਿਵੇਂ ਵੀ ਮਿਲਿਆ ਭਲਵਾਨ ਨੂੰ ਵੀ, ਬਾਕੀ ਭਲਵਾਨਾਂ ਨੂੰ ਜਿਵੇਂ ਫੋਟੋ ਫੋਟੋ ਕਰਾਈ ਹੈ ਜੀ।
ਨਹੀਂ।
ਹੂੰ ਹੂੰ ਲੈ ਵੀ ਇਹ ਇੰਟਰਵਿਊ ਮੈਂ ਚਾਹੁੰਦਾ ਕਿ ਜ਼ਰੂਰ ਬਾਈ ਖੁਸ਼ੀ ਹੋਣਾ ਤੇ ਪਾਲੇ ਜਲਾਲਪੁਰੀਆ ਬਾਈ ਅੰਬੇ ਤੱਕ ਪਹੁੰਚੇ।
ਹਾਂਜੀ।
ਤੁਹਾਨੂੰ ਦੇਖ ਕੇ ਇਹਨਾਂ ਨੇ kabaddi ਖੇਡਣੀ ਸ਼ੁਰੂ ਕੀਤੀ ਆ, ਤੁਹਾਨੂੰ ਦੇਖਣਾ ਚਾਹੁੰਦੇ ਨੇ। ਤੇ ਆਉਣ ਵਾਲੇ ਸਮੇਂ ਦੇ ਵਿੱਚ ਜਦੋਂ ਹੁਣ ਆਸਟ੍ਰੇਲੀਆ ਦਾ ਸੀਜ਼ਨ ਸ਼ੁਰੂ ਹੋ ਜਾਣਾ ਨਾ, ਸਾਰਿਆਂ ਨੇ ਆਉਣਾ, ਤੇ ਮੈਂ ਤੁਹਾਨੂੰ ਵਾਅਦਾ ਕਰਦਾ ਕਿ ਆਪਾਂ ਪਰਸਨਲੀ ਤੁਹਾਨੂੰ ਇਹਨਾਂ ਸਾਰੇ ਜਿਹੜੇ kabaddi ਦੇ ਪਲੇਅਰ ਆ ਨਾ ਉਹਨਾਂ ਨਾਲ ਮਿਲਾਉਣਾ।
ਹਾਂਜੀ।
ਕਿਉਂਕਿ ਅਸਲ 'ਚ ਕੀ ਹੁੰਦਾ ਨਾ, ਜਦੋਂ ਤੁਸੀਂ ਇਹਨਾਂ ਪਲੇਅਰਾਂ ਨੂੰ ਮਿਲਦੇ ਹੋ, ਜਿੰਨੀ ਜਿੰਨਾ ਦਾ ਤਜਰਬਾ ਬਹੁਤ ਹੈ, ਸਾਨੂੰ ਮੋਟੀਵੇਸ਼ਨ ਮਿਲਦੀ ਆ ਸਾਨੂੰ ਉਹਨਾਂ ਨੂੰ ਦੇਖ ਕੇ, ਕਿਉਂਕਿ they they are like hero, ਹਨਾ।
ਹਾਂਜੀ ਹਾਂਜੀ।
ਉਹਨਾਂ ਨੂੰ ਮਿਲ ਕੇ ਸਾਨੂੰ ਵਧੀਆ ਲੱਗਦਾ। ਜੇਕਰ ਹੁਣ ਅੱਜ ਦੀ ਡੇਟ ਦੇ ਵਿੱਚ ਗੱਲ ਕਰ ਲਈਏ ਆਪਾਂ, ਅੱਜ ਦੀ ਡੇਟ ਦੇ ਵਿੱਚ ਤੁਹਾਨੂੰ ਪਾਲੇ ਹੁਣੀ ਮਿਲਣ, ਕੀ ਸਵਾਲ ਹੋ ਸਕਦੇ ਨੇ ਤੁਹਾਡੇ ਉਹਨਾਂ ਨੂੰ ਖੇਡ ਮੈਦਾਨ ਨੂੰ ਲੈ ਕੇ?
ਦੇਖੋ ਜੀ, ਸਾਨੂੰ ਹੋਊਗਾ ਕਿ ਦੱਸੋ ਕਿ ਕਿੱਦਾਂ ਆਪਾਂ ਮਿਹਨਤ ਹੋਰ ਲਾਈਏ ਅਤੇ ਆਪਾਂ ਸਪੋਰਟਸਮੈਨਸ਼ਿਪ ਉਹਨਾਂ ਤੋਂ ਸਿੱਖੀਏ, ਇਹੋ ਜਿਹੀ ਚੀਜ਼ ਉਹ ਤੋਂ ਸਿੱਖਣ ਤੋਂ ਮਿਲੇ, ਬਹੁਤ ਵਧੀਆ ਜੀ।
ਹੂੰ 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 ਕਦੇ ਅਹ, ਜਦੋਂ ਤੁਸੀਂ ਪੰਜਾਬ ਜਾਂਦੇ ਹੋ, ਪੰਜਾਬ ਜਾਂ ਇੱਥੇ ਤਾਂ kabaddi ਤੁਸੀਂ ਦੇਖੀ ਹੋਣੀ ਆ, ਮੈਚ ਦੇਖੇ ਹੋਣੇ ਨੇ, ਪੰਜਾਬ ਦੇ ਵਿੱਚ kabaddi ਖੇਡਦੇ ਦੇਖੇ ਆ?
ਹਾਂਜੀ, ਵੇਖੇ, ਜਿਵੇਂ ਮੇਲੇ ਹੋ ਗਏ, ਲੋਕਲ ਮੇਲੇ ਹੁੰਦੇ, ਉੱਥੇ ਵੇਖਿਆ ਜੀ।
ਹਾਂ,
ਹਾਂਜੀ।
ਤੇ ਉੱਥੋਂ ਦੀ kabaddi ਅ, ਜਿਹੜੀ ਹੁੰਦੀ ਆ ਐਜ਼ ਅ ਆਡੀਅੰਸ ਹੈ ਨਾ, ਫਰਕ ਲੱਗਦਾ ਕੁਛ ਇੱਥੋਂ ਦੀ ਤੇ ਉੱਥੋਂ ਦੀ kabaddi ਦਾ? ਇੱਕ ਤਾਂ ਹੈਗਾ ਕਿ ਇੱਥੇ ਆਪਣੇ ਸਾਰੇ ਗਰਾਊਂਡ ਨੇ ਜਿਹੜੇ ਉਹ ਘਾਹ ਵਾਲੇ ਹੁੰਦੇ ਨੇ, ਉੱਥੇ ਮਿੱਟੀ ਵਾਲੇ ਹੁੰਦੇ ਨੇ, ਹਨਾ?
ਜੀ।
ਕੋਈ ਹੋਰ ਫਰਕ ਲੱਗਿਆ?
ਹੋਰ ਵੀ ਆਪਾਂ ਕਹਿ ਸਕਦੇ ਹਾਂ ਉੱਥੋਂ ਦੇ ਆਡੀਅੰਸ ਵਾਲਿਆਂ 'ਚ ਥੋੜ੍ਹੀ ਜਿਹੀ ਐਨਰਜੀ ਜ਼ਿਆਦਾ ਹੁੰਦੀ।
ਜ਼ਿਆਦਾ ਐਨਰਜੀ ਹੁੰਦੀ ਆ, ਹਨਾ?
ਹਾਂਜੀ ਹਾਂਜੀ।
ਹਾਂ ਹਾਂ।
ਅਤੇ ਗਰਾਊਂਡ ਦਾ ਵੀ ਡਿਫਰੈਂਸ ਆ, ਉਹ ਸਲਿੱਪਰੀ ਘੱਟ ਹੁੰਦੀ ਆ।
ਹੂੰ ਹੂੰ।
ਹਾਂਜੀ, ਧੂਲ ਧਾਲ ਉੱਡਦੀ ਫਿਰ ਵੀ ਐਂ ਪੂਰਾ ਨਜ਼ਾਰਾ।
ਪਹਿਲਵਾਨਾਂ ਵਾਲੀ ਫੀਲਿੰਗ ਆਉਂਦੀ ਆ।
ਹਾਂਜੀ।
ਬਿਲਕੁਲ ਜੀ। ਅਹ, ਜਿੰਨੇ ਵੀ ਜਿਹੜੇ ਅਹ, ਆਸਟਰੇਲੀਆ ਦੇ ਵਿੱਚ ਜੇਕਰ kabaddi ਨੂੰ ਚਾਹਣ ਵਾਲੇ ਇਸ ਇੰਟਰਵਿਊ, ਇਸ ਪੋਡਕਾਸਟ ਨੂੰ ਦੇਖ ਰਹੇ ਨੇ, ਮੇਰੀ ਤੁਹਾਨੂੰ ਸਾਰਿਆਂ ਨੂੰ ਬੇਨਤੀ ਆ ਕਿ ਇਹ kabaddi ਦਾ ਆਉਣ ਵਾਲਾ ਭਵਿੱਖ ਆ, ਇਹ kabaddi ਦਾ ਆਉਣ ਵਾਲਾ ਉਹ ਸੁਨਹਿਰੀ ਸਮਾਂ ਜਿਸ ਨੂੰ ਅਸੀਂ ਜੇ ਜ਼ਿਆਦਾ ਨਹੀਂ ਤਾਂ ਪਿਛਲੇ ਲਗਭਗ ਚਾਲੀ ਪੰਜਾਹ ਸਾਲਾਂ ਤੋਂ ਉਡੀਕ ਰਹੇ ਹਾਂ ਕਿ ਸਾਡੇ ਬੱਚੇ ਆਪ ਆ ਕੇ kabaddi ਦੇ ਮੈਦਾਨ ਦੇ ਵਿੱਚ ਖੇਡਿਆ ਕਰਨ, ਅਸੀਂ kabaddi ਨੂੰ ਅਗਲੇ ਦੌਰ ਦੇ ਵਿੱਚ ਲੈ ਕੇ ਜਾਈਏ, ਜਿੱਥੇ ਵਿਦੇਸ਼ਾਂ ਦੇ ਵਿੱਚ ਜਿਹੜੀ ਨਵੀਂ ਪਨੀਰੀ ਆ ਉਹ ਤਿਆਰ ਹੋਵੇ। ਹੁਣ ਸਾਡੇ ਕੋਲ ਇਹ ਮੌਕਾ, ਜੇਕਰ ਇਹਨਾਂ ਕਲੱਬਾਂ ਨੇ, ਜਿਹੜੇ ਵੀ ਕਲੱਬ ਅਹ, ਛੋਟੇ ਬੱਚਿਆਂ ਨੂੰ ਲੈ ਕੇ ਟੂਰਨਾਮੈਂਟ ਕਰਵਾ ਰਹੇ ਨੇ, ਟੀਮਾਂ ਬਣਾ ਰਹੇ ਨੇ, ਜੇਕਰ ਉਹਨਾਂ ਨੇ ਇਹ ਉਦਮ ਲਿਆ ਤਾਂ ਸਾਡੀ ਸਾਰਿਆਂ ਦਾ ਇਹ ਡਿਊਟੀ ਬਣਦੀ ਆ, ਸਾਡੇ ਸਾਰਿਆਂ ਦਾ ਇਹ ਫਰਜ਼ ਬਣਦਾ ਕਿ ਅਸੀਂ ਉਹਨਾਂ ਕਲੱਬਾਂ ਦੀ ਵੀ ਸਪੋਰਟ ਕਰੀਏ, ਉਹ ਭਾਵੇਂ ਮੋਰਲ ਸਪੋਰਟ ਹੋਵੇ, ਭਾਵੇਂ ਫਾਈਨੈਂਸ਼ੀਅਲੀ ਸਪੋਰਟ ਹੋਵੇ, ਕਿਉਂਕਿ ਅਹ, ਮੈਨੂੰ ਦੇਖਣ ਨੂੰ, ਸੁਣਨ ਨੂੰ ਇਹ ਗੱਲਾਂ ਮਿਲੀਆਂ ਨੇ, ਮੈਂ ਆਪ ਵੀ ਉਸ ਚੀਜ਼ ਦਾ ਵਿਟਨੈਸ ਹਾਂ, ਜਿੱਥੇ ਇਹ ਬੱਚਿਆਂ ਨੇ kabaddi ਖੇਡਣੀ ਹੁੰਦੀ ਆ, ਪ੍ਰੈਕਟਿਸ ਕਰਨੀ ਹੁੰਦੀ ਆ ਤੇ ਉੱਥੇ ਗਰਾਊਂਡ ਅਵੇਲੇਬਲ ਨਹੀਂ ਹੁੰਦੀ। ਮੇਰੀ ਸਾਰੇ ਉਹਨਾਂ ਅ, ਪੰਜਾਬੀਆਂ ਨੂੰ ਬੇਨਤੀ ਆ ਜਿਹੜੇ ਅ, ਰਾਜਨੀਤੀ ਦੇ ਵਿੱਚ ਅੱਗੇ ਨੇ, ਜਿਹੜੇ ਅ, ਆਪਣੀਆਂ ਸੰਸਥਾਵਾਂ ਨੂੰ ਲੈ ਕੇ ਅੱਗੇ ਨੇ, ਖੇਡ ਸੰਸਥਾਵਾਂ ਦੇ ਪ੍ਰਧਾਨ, ਪ੍ਰੈਜ਼ੀਡੈਂਟ ਹੋ ਤੁਸੀਂ, ਅ, ਤੁਹਾਡੇ ਕੋਲੇ ਬਹੁਤ ਕੁਛ ਆ ਇਹਨਾਂ ਬੱਚਿਆਂ ਨੂੰ ਦੇਣ ਲਈ। ਤੁਸੀਂ ਇਹਨਾਂ ਨੂੰ ਗਰਾਊਂਡ ਅਵੇਲੇਬਲ ਕਰਵਾ ਸਕਦੇ ਹੋ, ਤੁਸੀਂ ਇਹਨਾਂ ਦੇ ਲਈ ਇਹਨਾਂ ਦੀ ਡਾਈਟ ਦਾ ਬੰਦੋਬਸਤ ਕਰ ਸਕਦੇ ਹੋ, ਤੁਸੀਂ ਇਹਨਾਂ ਨੂੰ ਆਪ ਆ ਕੇ ਗਰਾਊਂਡ ਦੇ ਵਿੱਚ ਮਿਲਿਆ ਕਰੋ, ਮੋਟੀਵੇਸ਼ਨ ਮਿਲਦੀ ਆ। ਕਿਉਂਕਿ ਜੇਕਰ ਤੁਸੀਂ ਇਹਨਾਂ ਬੱਚਿਆਂ ਨੂੰ ਅੱਜ ਸਪੋਰਟ ਕਰੋਗੇ ਤਾਂ ਆਉਣ ਵਾਲੇ ਸਮੇਂ ਦੇ ਵਿੱਚ, ਜਿਵੇਂ ਇਹਨਾਂ ਨੇ ਕਿਹਾ ਕਿ ਇਹਨਾਂ ਦੇ ਜਿਹੜੇ ਮਨਪਸੰਦ ਖਿਡਾਰੀ ਅੰਬੇ ਹੁਣੀ, ਖੁਸ਼ੀ ਦੁੱਗਾ, ਪਾਲਾ ਜਲਾਲਪੁਰੀਆ, ਤਾਂ ਪੰਜਾਬ ਵਾਲੇ ਬੱਚੇ ਕੱਲ੍ਹ ਨੂੰ ਇਹ ਕਹਿਣਗੇ ਕਿ ਸਾਡੇ ਮਨਪਸੰਦ ਖਿਡਾਰੀ ਹੁਸਨ ਸੰਧੂ, ਵੀਰ ਪ੍ਰਤਾਪ ਵਰਗੇ ਨੇ। ਤੇ ਇਹ ਆਉਣ ਵਾਲਾ ਸਮਾਂ ਤਾਂ ਹੀ ਪੋਸੀਬਲ ਹੋਣਾ ਜੇਕਰ ਇਹਨਾਂ ਬੱਚਿਆਂ ਦੀ ਗਰਾਊਂਡ ਦੇ ਵਿੱਚ ਪ੍ਰੈਕਟਿਸ ਰੈਗੂਲਰ ਰਹਿਣੀ ਆ ਤੇ ਜੇਕਰ ਇਹਨਾਂ ਬੱਚਿਆਂ ਨੂੰ ਤੁਸੀਂ ਸਪੋਰਟ ਕਰੋਗੇ। ਅੱਛਾ, ਅਹ ਇਹ ਤਾਂ ਹੋ ਗਈ kabaddi ਦੀ ਗੱਲ। kabaddi ਤੋਂ ਇਲਾਵਾ ਕੀ ਕੀ ਹੌਬੀਜ਼ ਨੇ ਜੇਕਰ ਅਲੱਗ ਤੋਂ ਆਪਾਂ ਗੱਲ ਕਰ ਲਈਏ, ਕਿਉਂਕਿ ਹੁਣ ਤੁਸੀਂ ਪਿਛਲੇ ਮੈਨੂੰ ਲੱਗਦਾ ਪੰਜ ਚਾਰ ਮਹੀਨਿਆਂ ਤੋਂ ਤੁਸੀਂ kabaddi ਮੈਦਾਨ ਦੇ ਵਿੱਚ ਆਉਣਾ ਸ਼ੁਰੂ ਕੀਤਾ ਹਨਾ, kabaddi ਤੋਂ ਇਲਾਵਾ ਕੀ ਕੀ ਹੌਬੀਜ਼ ਨੇ ਹੁਸਨ, ਕੀ ਕਰਦੇ ਰਹਿੰਦੇ ਹੋ ਵਿਹਲੇ ਸਮੇਂ ਦੇ ਵਿੱਚ?
ਹਾਂਜੀ।
ਮਤਲਬ ਮੈਨੂੰ ਕੁਕਿੰਗ ਦਾ ਬੜਾ ਸ਼ੌਂਕ ਹੈ ਜੀ।
ਅੱਛਾ।
ਹਾਂਜੀ, ਮੈਂ ਕਦੇ YouTube ਕੱਢ ਕੇ ਆਹ ਡਿਸ਼ ਬਣਾ ਲੈਂਦਾ, ਕਦੇ ਉਹ ਬਣਾ ਲੈਂਦਾ।
ਹੂੰ
ਹਾਂਜੀ।
ਹਾਂ
ਹੋਰ ਆਪਾਂ ਯਾਰ ਮਿੱਤਰਾਂ ਨਾਲ ਘੁੰਮ ਫਿਰ ਆਈਦਾ।
ਹੂੰ ਤੇ ਕਿਹੜੀ ਕਲਾਸ ਚ ਹੁਣ?
ਹਾਂਜੀ। ਮੈਂ ਵੀ ਬਾਰ੍ਹਵੀਂ 'ਚ। ਹਾਂਜੀ।
ਬਾਰ੍ਹਵੀਂ ਚ। ਤੇ ਵੀਰ ਆਪਣੀਆਂ ਕੀ ਕੀ ਹੌਬੀਆਂ ਨੇ?
ਮੈਨੂੰ ਜੀ ਗੱਡੀਆਂ ਦਾ ਬੜਾ ਸ਼ੌਂਕ ਹੈ ਜੀ, ਕੋਈ ਵੀ ਆਪਣੀ ਮਸ਼ੀਨਰੀ ਹੋ ਗਈ ਉਹਦਾ ਬੜਾ ਸ਼ੌਂਕ ਹੈ ਜੀ।
ਹਾਂ। ਹੂੰ ਹੂੰ
ਅਤੇ ਉੱਦਾਂ ਮੈਂ ਯੂਨੀਵਰਸਿਟੀ 'ਚ ਹੈਗਾ ਜੀ, second year mechanical engineering.
ਹੂੰ ਹੂੰ Good job. ਤੇ kabaddi ਤੋਂ ਇਲਾਵਾ ਜੇ ਹੁਣ ਖੇਡਾਂ ਦੀ ਗੱਲ ਕਰ ਲਈਏ, ਹੋਰ ਕਿਹੜੀ ਸਪੋਰਟਸ ਆ ਜਿਹੜੀ ਫੇਵਰਟ ਆ?
ਮੇਰੀ ਜੀ ਸੌਕਰ ਹੋ ਗਈ ਅਤੇ ਮੈਨੂੰ ਟਰੈਕ ਐਂਡ ਫੀਲਡ ਵੀ ਵਧੀਆ ਲੱਗਦਾ, ਜਿਵੇਂ ਹੰਡਰਡ ਮੀਟਰ ਸਪ੍ਰਿੰਟ।
ਹਾਂ। ਹੂੰ ਹੂੰ ਵੀਰ ਆਪਣੇ?
ਹਾਂਜੀ।
ਮੈਨੂੰ ਬਾਸਕਟਬਾਲ ਬੜੀ ਵਧੀਆ ਲੱਗਦੀ ਜੀ।
ਹਾਂ, ਹੂੰ ਗੁੱਡ। ਕਿਉਂਕਿ ਅਹ, ਅਹ, ਖੇਡ ਕੋਈ ਵੀ ਬੁਰੀ ਨਹੀਂ ਹੁੰਦੀ, ਸਾਰੀਆਂ ਖੇਡਾਂ ਦੇ ਵਿੱਚ ਇੰਟਰਸਟ ਹੋਣਾ ਚਾਹੀਦਾ, ਹਨਾ।
ਜੀ।
ਠੀਕ ਆ, ਅੱਜ ਅਸੀਂ ਅਹ, ਜਦੋਂ ਪੰਜਾਬੀ ਦੀ ਗੱਲ ਕਰਦੇ ਆ ਤਾਂ ਅਹ, ਸਾਡਾ ਫਰਜ਼ ਵੀ ਬਣ ਜਾਂਦਾ, ਮੈਨੂੰ ਲੱਗਦਾ ਐਜ਼ ਅ ਪੰਜਾਬੀ ਇਹ ਸਾਡੀ ਡਿਊਟੀ ਹੋ ਜਾਂਦੀ ਹੈ, ਹਨਾ। ਪਰ ਅਹ, ਤੁਹਾਨੂੰ ਦੋਨਾਂ ਨੂੰ ਅਹ, ਮੇਰੀ ਇੱਕੋ ਹੀ ਸੁਜੈਸ਼ਨ ਆ, ਇੱਕੋ ਹੀ ਰਿਕੁਐਸਟ ਆ ਕਿ ਸਾਡੀਆਂ ਹੋਪਸ ਬਹੁਤ ਜੁੜੀਆਂ ਹੋਈਆਂ ਨੇ।
ਜੀ।
ਰਿਕੁਐਸਟ ਇਹ ਆ ਕਿ ਜਿਵੇਂ ਸਾਡੀਆਂ ਹੋਪਸ, ਸਾਡੀਆਂ ਉਮੀਦਾਂ ਤੁਹਾਡੇ ਨਾਲ ਜੁੜੀਆਂ ਹੋਈਆਂ ਨੇ ਨਾ, ਉਸੇ ਤਰੀਕੇ ਦੇ ਨਾਲ ਤੁਸੀਂ ਗਰਾਊਂਡ ਦੇ ਵਿੱਚ ਜੁੜੋ, ਹਨਾ। ਪਰ kabaddi ਨੂੰ ਲੈ ਕੇ ਨਾ, ਅ, ਮੈਂ ਹਾਲਾਂਕਿ ਮੈਂ ਇਹਨਾਂ ਬੱਚਿਆਂ ਦੇ ਸਾਹਮਣੇ ਉਹ ਗੱਲ ਨਹੀਂ ਕਰਨੀ ਚਾਹੁੰਦਾ ਕਿ kabaddi ਨੂੰ ਲੈ ਕੇ ਜਿਹੜੇ ਸਾਡੇ ਕੰਸਰਨ ਨੇ, ਅ, ਉਹ ਹੁਣ ਮੈਂ ਕੀ ਕਹਿਣਾ ਚਾਹੁੰਦਾ ਹਨਾ, ਉਹ ਤੁਹਾਨੂੰ ਵੀ ਪਤਾ, ਉਹ ਮੈਨੂੰ ਵੀ ਪਤਾ। ਪਰ ਅ, ਪ੍ਰਮਾਤਮਾ ਕਰੇ ਇਹ ਜਿਸ ਇਮਾਨਦਾਰੀ ਦੇ ਨਾਲ ਇਹਨਾਂ ਨੇ ਅੱਜ ਇਹ ਸਾਰੇ ਸਵਾਲਾਂ ਦੇ ਜਵਾਬ ਦਿੱਤੇ ਨੇ ਨਾ, ਉਸੇ ਇਮਾਨਦਾਰੀ ਦੇ ਨਾਲ ਇਹ ਗਰਾਊਂਡ ਦੇ ਵਿੱਚ ਆਉਣ ਤੇ ਉਹੀ ਇਮਾਨਦਾਰੀ ਇਹਨਾਂ ਦੇ ਰਗਾਂ ਦੇ ਵਿੱਚ ਖੂਨ ਬਣ ਕੇ ਦੌੜੇ ਤੇ ਇਹ kabaddi ਦੀ ਸੇਵਾ ਕਰਦੇ ਰਹਿਣ। ਬਈ ਇਸ ਤੋਂ ਇਲਾਵਾ ਕੋਈ ਹੋਰ ਗੱਲਬਾਤ ਕਰਨੀ ਹੈ ਕਿ ਆਪਾਂ ਲਈਏ ਹੁਣ ਬ੍ਰੇਕ?
ਬਸ ਆਹੀ ਹੈ ਜੀ ਸਾਡੇ
ਆਹੀ ਕੁਛ ਹੈ ਨਾ?
ਬਸ ਜੀ, ਇਹੋ ਹੀ ਜੀ।
ਹਾਂ, ਮੈਨੂੰ ਵਧੀਆ ਲੱਗਦਾ ਯਾਰ ਜਦੋਂ ਤੁਸੀਂ kabaddi ਖੇਡਦੇ ਹੋ ਨਾ।
ਹਾਂਜੀ।
ਅਹ ਹੁਣ ਮੇਰਾ ਅਹ ਮੈਂ ਮਿਸ ਕਰ ਗਿਆ ਉਦੋਂ ਰਿਵਰਲੈਂਡ ਜਾਣਾ, ਹਨਾ।
ਹਾਂਜੀ।
ਮੇਰੀ ਪੂਰੀ ਕੋਸ਼ਿਸ਼ ਰਹੂਗੀ ਕਿ ਹੁਣ ਜਿਹੜਾ ਨੈਕਸਟ ਟੂਰਨਾਮੈਂਟ ਆਉਣਾ ਨਾ, ਉਸ ਟੂਰਨਾਮੈਂਟ ਦੇ ਵਿੱਚ ਮੈਂ, ਕਿਉਂਕਿ ਮੈਂ ਤੁਹਾਨੂੰ ਪ੍ਰੈਕਟਿਸ ਕਰਦੇ ਨੂੰ ਤਾਂ ਬਹੁਤ ਵਾਰੀ ਦੇਖ ਲਿਆ, ਆਏ ਸੰਡੇ ਬੱਚੇ ਪ੍ਰੈਕਟਿਸ ਕਰਦੇ ਨੇ ਗਰਾਊਂਡ ਦੇ ਵਿੱਚ ਤੇ ਉਹਨਾਂ ਨੂੰ ਦੇਖਣ ਦਾ ਵੀ ਬਹੁਤ ਦੇਖਣਾ ਸੋਹਣਾ ਹੀ ਇੰਨਾ ਲੱਗਦਾ ਕਿ ਜਦੋਂ ਆਪਦੇ ਬੱਚੇ ਖੇਡਦੇ ਹੋਣ।
ਜੀ।
ਪਰ ਹੁਣ ਮੈਂ ਤੁਹਾਨੂੰ ਦੇਖਣਾ ਮੈਚਾਂ ਦੇ ਵਿੱਚ। ਹੁਣ ਮੈਚਾਂ ਦੇ ਵਿੱਚ ਜਦੋਂ ਮੈਚ ਹੁੰਦੇ ਨੇ ਨਾ, ਫਿਰ ਉਹ ਕੱਲੀ ਕੱਲੀ ਰੇਡ ਤੇ ਜਦੋਂ ਡਰ ਲੱਗਦੇ ਨੇ ਨਾ, ਫਿਰ ਹੁਸਨ ਉਦੋਂ ਸਵਾਦ ਆਇਆ ਕਰੂ, ਹਨਾ, ਵੀ ਲੈ ਵੀ ਜਿਹੜਾ ਕੋਈ ਹੁਸਨ ਨੂੰ ਫੜ ਲੂਗਾ ਵੀ ਉਹਦੇ ਤੇ ਪੰਜ ਸੌ ਡਾਲਰ, ਹਜ਼ਾਰ ਡਾਲਰ, ਹਨਾ।
ਹਾਂਜੀ ਹਾਂਜੀ। ਹਾਂਜੀ।
ਜੇ ਹੁਣ ਹੁਣ ਤਾਂ ਵੀਰ ਅਹ, ਆਪਣੇ ਪਲੇਅਰਾਂ ਨੂੰ ਕਾਰਾਂ ਤਿੱਕਰ, ਜਿਹੜਾ ਕੋਈ ਬੈਸਟ ਕਹਿੰਦੇ ਸਟਾਪਰ, ਬੈਸਟ ਰੇਡਰ, ਉਹਨਾਂ ਨੂੰ ਕਾਰਾਂ, ਟਰੈਕਟਰ ਵੀ ਮਿਲਦੇ
ਹਾਂਜੀ।
ਜੀ।
ਨੇ। ਤੇ ਆਉਣ ਵਾਲਾ ਸਮਾਂ ਤੁਹਾਡਾ, ਜੇ ਤੈਨੂੰ ਕਾਰਾਂ ਦਾ ਸ਼ੌਂਕ ਆ ਨਾ
ਹਾਂਜੀ।
ਹਾਂਜੀ।
ਤਾਂ ਤਕੜਾ ਹੋ ਜਾ, ਬਣ ਕੇ ਬੈਸਟ ਸਟਾਪਰ। ਆਪਾਂ ਇੱਥੇ ਹੀ ਇਹਨਾਂ kabaddi ਦੇ ਪ੍ਰਮੋਟਰਾਂ ਤੋਂ ਹੀ ਆਪਾਂ ਜਿਹੜੀ ਤੇਰੀ ਫੇਵਰਟ ਕਾਰ ਹੋਊ ਉਹ ਇਨਾਮ ਦੇ ਵਿੱਚ ਜਿੱਤਣੀ ਆ।
ਹਾਂਜੀ,
ਹਾਂਜੀ।
ਕਿਉਂਕਿ ਜਦੋਂ ਜਦੋਂ ਬੰਦਾ ਇਸ ਚੀਜ਼ ਨੂੰ ਮੋ- ਅੱਗੇ ਰੱਖਦਾ ਨਾ ਕਿ ਹਾਂ ਐਡੇ ਐਡੇ ਵੱਡੇ ਪ੍ਰਾਈਜ਼ ਨੇ, ਫਿਰ ਹੋਰ ਸਗੋਂ ਐਨਰਜੀ ਮਿਲਦੀ ਆ ਕਿ ਇੱਕ ਦੂਜੇ ਤੋਂ ਅੜ ਕੇ ਵੀ ਹੁਣ ਦੂਜਾ ਮੈਚ ਵਾਲਾ ਨਾ ਕੋਈ ਜਿੱਤ ਜੇ, ਆਪਾਂ ਹੀ ਇਨਾਮ ਲੈਣਾ, ਹਨਾ।
ਜੀ।
ਬਿਲਕੁਲ।
ਸੋ ਤੁਹਾਨੂੰ ਬੈਸਟ ਆਫ ਲੱਕ ਆ ਤੁਹਾਡੇ ਫਿਊਚਰ ਦੇ ਲਈ। ਉਮੀਦ ਕਰਦਾ ਤੇ ਪ੍ਰਮਾਤਮਾ ਅੱਗੇ ਮੈਂ ਅਰਦਾਸ ਕਰਦਾ ਕਿ ਵਾਹਿਗੁਰੂ ਤੁਹਾਡੇ ਅੰਗ ਸੰਗ ਸਹਾਈ ਹੋਣ, ਸੱਟ ਫੇਟ ਤੋਂ ਤੁਹਾਨੂੰ ਬਚਾ ਕੇ ਰੱਖਣ, ਤੁਹਾਡੀਆਂ ਮਿਹਨਤਾਂ ਦਾ ਮੁੱਲ ਪਵੇ। ਤੁਹਾਡੇ ਪੇਰੈਂਟਸ ਦਾ ਮੇਰੇ ਵੱਲੋਂ ਬਹੁਤ ਬਹੁਤ ਧੰਨਵਾਦ ਜਿਹੜੇ ਤੁਸੀਂ ਆਪ ਇਹਨਾਂ ਨੂੰ ਗਰਾਊਂਡ ਦੇ ਵਿੱਚ ਭੇਜਦੇ ਹੋ, ਆਪ ਇਹਨਾਂ ਦੀ ਲੁੱਕ ਆਫਟਰ ਕਰਦੇ ਹੋ।
ਸੋ ਅੱਜ ਦੇ ਲਈ ਇੰਨਾ ਹੀ, ਪਰ ਆਉਣ ਵਾਲੇ ਸਮੇਂ ਦੇ ਵਿੱਚ ਇਹ ਇੰਟਰਵਿਊਆਂ ਸਾਡੀਆਂ ਚੱਲਦੀਆਂ ਰਹਿਣਗੀਆਂ। ਮੇਰੀ ਪਾਲੇ ਵੀਰ ਨਾਲ ਗੱਲ ਹੋਈ ਸੀ, ਉਹ ਕਹਿੰਦੇ ਐਤਕੀ ਕਹਿੰਦੇ ਇਹ ਦੋਨੇ ਬੈਸਟ ਰੇਡਰ ਤੇ ਬੈਸਟ ਸਟਾਪਰ ਬਣੇ ਨੇ ਤੇ ਆਉਣ ਵਾਲੇ ਅਗਲੇ ਟੂਰਨਾਮੈਂਟ ਦੇ ਵਿੱਚ ਕਹਿੰਦੇ ਸ਼ਾਇਦ ਕੋਈ ਹੋਰ ਬੈਸਟ ਰੇਡਰ ਤੇ ਸਟਾਪਰ ਬਣ ਜਾਏ। ਸੋ ਉਹਨਾਂ ਨਾਲ ਵੀ ਇੰਟਰਵਿਊ ਕਰਾਂਗੇ। ਆਉਣ ਵਾਲੇ ਬੱਚਿਆਂ ਦੇ ਨਾਲ, ਜਿਨ੍ਹਾਂ ਬੱਚਿਆਂ ਨੇ kabaddi ਖੇਡਣੀ ਆ, ਤੁਹਾਡੀਆਂ ਮੁਲਾਕਾਤਾਂ ਦਾ ਜਿਹੜਾ ਇਹ ਸਿਲਸਿਲਾ ਇਸੇ ਤਰ੍ਹਾਂ ਜਾਰੀ ਰਹੂਗਾ। ਤੁਸੀਂ ਦੋਨਾਂ ਨੇ ਟਾਈਮ ਕੱਢਿਆ, ਸਟੂਡੀਓ ਦੇ ਵਿੱਚ ਆਏ, ਤੁਹਾਡਾ ਬਹੁਤ ਬਹੁਤ ਸ਼ੁਕਰੀਆ।
ਤੁਹਾਡਾ ਵੀ ਬਹੁਤ ਬਹੁਤ ਧੰਨਵਾਦ ਜਿਹੜਾ ਤੁਸੀਂ ਸਾਨੂੰ ਸੱਦਿਆ ਅਤੇ ਆ ਵਧੀਆ ਲੱਗਾ ਜੀ ਗੱਲਾਂ ਕਰਕੇ।
ਧੰਨਵਾਦ ਜੀ।
ਸ਼ੁਕਰੀਆ ਜੀ, ਸਾਨੂੰ ਵੀ ਬਹੁਤ ਵਧੀਆ ਲੱਗਿਆ। ਉਮੀਦ ਕਰਦਾ ਕਿ ਤੁਹਾਨੂੰ ਵੀ ਇਹ ਇੰਟਰਵਿਊ, ਇਹ ਗੱਲਾਂ ਬਾਤਾਂ ਵਧੀਆ ਲੱਗੀਆਂ ਹੋਣਗੀਆਂ। ਸੋ ਇਸੇ ਤਰ੍ਹਾਂ ਦੀਆਂ ਇੰਟਰਵਿਊ, ਉਹ ਭਾਵੇਂ ਕਿਸੇ ਕੋਚ ਨਾਲ ਲੈ ਕੇ ਹੋਵੇ, kabaddi ਦੇ ਵੱਡੇ ਖਿਡਾਰੀ ਨਾਲ ਲੈ ਕੇ ਹੋਵੇ ਜਾਂ kabaddi ਦੇ ਆਉਣ ਵਾਲੇ ਉਹ ਖਿਡਾਰੀ ਜਿਨ੍ਹਾਂ ਨੇ ਆਪਣਾ ਨਾਮ ਰੋਸ਼ਨ ਕਰਨਾ, kabaddi ਦਾ ਨਾਮ ਰੋਸ਼ਨ ਕਰਨਾ, ਤੁਹਾਡੀਆਂ ਮੁਲਾਕਾਤਾਂ ਕਰਵਾਉਂਦੇ ਰਹਾਂਗੇ। ਤੁਸੀਂ ਅਸੀਂ BOL Punjabi Nu ਦੇ ਨਾਲ ਰੱਖੋ ਆਪਣਾ ਖਿਆਲ, ਤੁਹਾਨੂੰ ਮਿਲਾਂਗੇ ਅਗਲੀ ਵੀਡੀਓ ਦੇ ਵਿੱਚ। ਤਦ ਤੱਕ ਦੇ ਲਈ ਰੱਬ ਰਾਖਾ, ਸਤਿ ਸ਼੍ਰੀ ਅਕਾਲ।